ਅੰਕਲ ਹਾਂ, ਬੱਖੀ ਦੁਖਦੀ ਹੈ।
ਇਹਨੂੰ ਕਾਲੀ ਜੀ।
ਬੱਖੀ ਕੱਲ ਦਾ ਸਾਲਾ ਪਤਾ ਨਹੀਂ ਕਿਆ ਦਰਦ ਬਹੁਤ ਹੁੰਦਾ।
ਲਿਆ ਓਏ ਡੱਬੀ ਲਿਆ ਓਏ।
ਆ ਬਾਈ ਨੇ ਦਿੱਤਾ, ਕਹਿੰਦਾ ਚੂਰਨ ਖਾ।
ਬੱਖੀ ਠੀਕ ਕਰਨ ਵਾਲਾ ਚੁਰਨ ਦਿੱਤਾ ਹੈ।
ਉਹ ਬਾਈ ਚੱਕੀ ਪਰ ਚੱਲ ਯਾਰ ਤੂੰ ਕਾਹਨੂੰ।
ਕੀ ਹਾਲ ਹੈ ਵੀਰੇ? ਕਿਆ ਦੇਖਦਾ? ਮਾਡਲ ਦੇਖਦਾ?
ਹਾਂ।
ਮਾਡਲ ਤਾਂ ਉੱਚਾ ਹੀ ਹੋਣਾ ਵੀਰੇ ਇਹ।
5101।
ਹਾਂ,
5500।
5500 5500।
ਹਾਂ, ਉਹ 5100 ਮੈਂ ਤੁਹਾਡੀ ਉਹ ਲਾਈ ਤੀ।
10,000 ਯਾਰ ਘਰੇ ਖੜਾ ਦੇ।
ਆ ਗੱਗਾ ਕਿਹੜਾ 10,000 ਤੇਰੇ ਘਰ ਖੜਾ ਨੇ।
ਮੌਕੇ ਦੀ ਗੱਲ ਕਰ, ਘੜਾ ਘੁੜਾ ਖੜਾਉਣ ਦੀ ਗੱਲ ਨਾ ਕਰ। ਇੱਥੇ ਰੱਖ, ਇੱਥੇ ਇੱਥੇ ਰੱਖ।
ਘਰਾਂ ਖੜਾਉਣੇ ਵਾਲੀ ਗੱਲ ਨਹੀਂ। ਹਾਂ, 10, ਤੇਰੀ ਬੋਲੀ ਕਿੰਨੇ ਦੀ ਆ?
ਚੱਲ 10,000। ਹਾਂ
10,000,
10,000
ਲੈ ਚਾਬੀ ਲੈ, ਤੇਰੇ ਫੋਟੋ ਕਰ
10,001।
ਲੈ।
ਚੱਲ।
ਚੱਲ 10,000 2, ਚੱਲ 10,000 3।
ਰੱਖ ਲੈ ਲੈ
ਦੱਸੋ ਬਈ ਅੱਗੇ।
11,000 ਲੈ ਲੈ 15,000 ਛੱਡ ਯਾਰ।
11,000 15,000 ਲੈ ਵੀ ਲੈ, ਸਭ ਤੇ ਵੱਧ ਰੇਟ ਲਾਤਾ
ਛੱਡ ਗਿਆ ਤੇ ਹੁਣ ਤਾਂ ਬੋਲਦੇ ਆ ਮੂੰਹ ਤੇ 11,000।
ਆ ਤੇਰੇ।
ਉਹ ਤੂੰ ਰੱਖੂ ਤਾਂ ਸਹੀ ਯਾਰ, ਬੋਲੀ ਤਾਂ ਹੀ ਹੋਣੀ ਆ।
15,000 ਇੱਕ ਭਾਈ, ਅੱਗੇ ਬੋਲੋ।
ਲਵਾ ਲਓ ਮਹਿੰਗੇ ਲੋਕ। ਮੇਰੇ ਕਿਹੜੀ ਕੰਪਨੀ ਦਾ ਹੈ? ਐਵਰੈਸਟ। ਆਹ ਥੋੜੋ ਤੋੜਨੇ ਨੂੰ ਕਿਹਾ ਉਹਨੇ।
ਤੇਰੇ ਕੀ ਕਹਿੰਦਾ ਸਿਲੰਡਰ ਦੇ ਅੰਦਰ ਹੈ।
ਸਿਲੰਡਰ ਕਿਹੜਾ? ਸਿਲੰਡਰ ਤੋੜਨੇ ਨੂੰ ਕਿਹਾ। ਸਿਲੰਡਰ ਵਾਲੇ ਸਕੀਮ ਨਹੀਂ ਲੋਟ ਆਈ, ਮੁੰਡੇ ਨੇ ਸਕੀਮ ਦੇ ਦਿੱਤੀ, ਕਹਿੰਦਾ ਮੋਰਾ ਹੈਗਾ ਇਹ। ਲੱਤਾਂ ਕੱਢ ਵੇਲਾ, ਉਹ ਐਕੜਾ ਪੁੱਠਾ ਹੋਏ ਨੇ। ਸਿਰ ਸਿਰ ਵੱਜਿਆ। ਲਓ ਜੀ ਬਾਈ, ਬੰਦਿਆਂ ਨੇ ਟੈਂਪੂ ਘੇਰ ਲਿਆ ਨੂਨ ਵਾਲਾ। ਬਾਈ ਦਾ ਹੋ ਗਿਆ ਕੰਡਾ ਖਰਾਬ।
ਇਹਨੂੰ ਪਰਾਲੀ ਕਰਕੇ ਪਾਉਣਾ ਪੈਣਾ ਜ਼ਿਆਦਾ
ਇਹਨੂੰ ਖਾਂਦੇ ਜ਼ਿਆਦਾ
ਅੰਕਲ ਹਾਂ, ਬੱਖੀ ਦੁਖਦੀ ਹੈ।
ਇਹਨੂੰ ਕਾਲੀ ਜੀ।
ਬੱਖੀ ਕੱਲ ਦਾ ਸਾਲਾ ਪਤਾ ਨਹੀਂ ਕਿਆ ਦਰਦ ਬਹੁਤ ਹੁੰਦਾ।
ਲਿਆ ਓਏ ਡੱਬੀ ਲਿਆ ਓਏ।
ਆ ਬਾਈ ਨੇ ਦਿੱਤਾ, ਕਹਿੰਦਾ ਚੂਰਨ ਖਾ।
ਬੱਖੀ ਠੀਕ ਕਰਨ ਵਾਲਾ ਚੁਰਨ ਦਿੱਤਾ ਹੈ।
ਉਹ ਬਾਈ ਚੱਕੀ ਪਰ ਚੱਲ ਯਾਰ ਤੂੰ ਕਾਹਨੂੰ ਹੈਰਾਨ ਕਰਦਾ ਸਾਨੂੰ।
ਕੀ ਹਾਲ ਹੈ ਵੀਰੇ?
ਬੱਕੀ ਨਹੀਂ ਹੈਗੇ ਤਾਂ ਦੂਆ ਹੀ ਸਮਾਨ ਖਾਂਦਾ।
ਚੱਲਾਂਗੇ, ਕੋਈ ਗੱਲ ਨਹੀਂ, ਦੇਖ ਲੈ ਆਪਾਂ। ਇਹਨੂੰ ਬਾਅਦ ਚ ਦੇਖੀ ਜਾਈ ਅਸੀਂ, ਦੇਖ ਲੈ ਕਿੰਨੇ ਬੰਦੇ ਕਾਟ ਮਾਰ ਲਏ ਤਾਂ।
ਨੂਣ ਕਈ ਤਰ੍ਹਾਂ ਦਾ ਬਾਈ, ਕਾਲਾ, ਚਿੱਟਾ। ਕਿਹੜਾ ਵਧੀਆ ਵੀਰੇ ਜਰਾ?
ਬਈ ਕੰਡਾ ਹੀ ਖਰਾਬ ਹੋ ਗਿਆ ਦਾ।
ਉਹ ਵਧੀਆ ਚਿੱਟਾ।
ਚਿੱਟਾ ਆਹ।
ਕਾਲਾ ਨੂਨ ਡਲੇ ਵਾਲਾ 60 ਰੁਪਏ ਦੇ ਦੇ।
ਇਹ ਵੀ ਠੀਕ ਹੈ ਬਈ, ਗਰਮ ਹੁੰਦਾ ਡੰਗਰਾਂ ਨੂੰ ਮਾੜਾ ਹੁੰਦਾ।
ਅੱਛਾ, ਉਹ ਦੂਆ ਜ਼ਿਆਦਾ ਵਧੀਆ।
ਹਾਂ।
ਦੂਆ ਚਟਾ
ਪੂਰੀ ਤੈਂ ਕਿਹੜਾ ਲੈਣਾ?
ਉਹ ਬੰਦੇ ਵਾਲੀ ਥੈਲੀ 25 ਰੁਪਏ ਦੇ ਬਾਈ ਨੇ ਤਾਂ ਧੂੜੇ ਕੱਢੀ ਵੀ ਡੰਗਰ ਪਕਾ ਦੇਣੇ ਸਾਡੇ 40 ਰੁਪਏ ਲੈ। 40। ਹਾਂ।
ਹੂੰ
ਉਹ ਤੂੰ ਕੱਲ ਨੂੰ ਇੰਨੇ ਦਾ ਕੰਮ ਕਰ, 2 ਕਿੱਲੇ ਵਾਢਣੇ ਤੇ।
ਅੰਕਲ ਠੀਕ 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 ਹੈ।
ਹਾਂ,
ਕਰਿਆ ਲੋਟ ਲਿਆਂਦਾ ਥੱਲੇ ਨੂੰ।
ਇੱਧਰ ਹੋਇਓ।
ਦੇਖ ਤੂੰ ਜੇ ਆਪਣਾ ਇਹੋ ਜਿਹਾ ਲੈ ਲਵੇ ਟਰੈਕਟਰ ਚੌਕੜਾ ਨਵਾਂ
ਆਪਾਂ ਜੋਨ ਰੋਈ ਜਾਂਦੇ ਆ, ਇਹਨਾਂ ਨੂੰ ਆਹੀ ਬੈਂਪਰ ਪਸੰਦ ਆ ਤੇ ਨਜ਼ਾਰੇ ਲਊਗਾ।
ਜਗੇ, ਜੇ ਆਪਣਾ ਆਹ ਲੈ ਲਵੇ।
265 ਦੇ ਐਮਰ ਗੱਡੀ ਲਵਾਈ ਬਾਈ ਨੇ ਬੱਖੀ ਪਾੜ।
ਹੁੱਕ ਦੇਖੋ।
ਬੱਲਾ ਬੱਲਾ ਅੰਕਲ ਦੇਖੋ,
ਇਹ ਟਾਇਰ ਨਵੇਂ ਪਵਾਏ ਕਿ ਟਰੈਕਟਰ ਨਵਾਂ ਇਹ?
ਟਾਇਰ ਵੀ ਨਵੇਂ ਪਵਾਤੇ, ਟਰੈਕਟਰ ਵੀ ਠੀਕ ਹੈ ਨਾ। ਠੀਕ ਹੈ ਜੀ, ਆਪਣਾ ਇਹੋ ਜਿਹਾ ਲੈ ਲਵੇ ਅੰਕਲ।
ਬਹੁਤ ਉਹ amana, ਉਹ ਤਾਂ ਬਾਈ ਉਹਦੀ ਤਾਂ ਗੱਲੇ ਛੱਡ ਦੇ।
ਜੇ ਆਹ ਲੈ ਲਵੇ ਭਾਈ, ਮੈਨੂੰ ਪਸੰਦ ਹੈ ਟਰੈਕਟਰ ਪੂਰੀ ਇਹ। ਅੰਕਲ ਹੁੱਕ ਦੇਖ ਤਾਂ ਤੁਹਾਡੇ ਜੌਂਡੀਅਰ ਵਰਗੀ ਹੈਗੀ ਹੈ ਪਿੱਛੇ।
ਟੀਮ ਵੀ ਰੱਖੀ ਹੋਈ ਇਹਨੂੰ।
ਪਤਾ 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 ਹੁੱਕ ਦੀ ਤਾਂ ਬਾਈ ਨੇ ਗੱਲ ਗਾਰੰਟੀ ਉਹ ਕਰੀ ਪਈ ਆ।
200 ਕੁਇੰਟਲ ਗੰਨਾ ਢੋਂਦਾ ਹੈ ਟਰੈਕਟਰ ਪੂਰੀ ਪੂਰੀ। ਦੇਖੀ ਕਿਹੜਾ ਲੂਣ ਦੇ ਬਹਾਨੇ ਟਰੈਕਟਰ ਦਾ ਸੌਦਾ ਨਾ ਕਰ ਲਿਓ। ਕਿਆ ਦੇਖਦਾ? ਮਾਡਲ ਦੇਖਦਾ?
ਹਾਂ।
ਮਾਡਲ ਤਾਂ ਉੱਚਾ ਹੀ ਹੋਣਾ ਵੀਰੇ ਇਹ। ਪਤਾ ਮੈਨੂੰ ਵੀ ਨਹੀਂ ਕਿੱਥੇ ਜੇ ਲਿਖਿਆ ਹੁੰਦਾ ਇਹ। 12 ਮਾਡਲ ਹੈ। ਪਿੱਛੇ 112 ਲਿਖਿਆ ਪਿਆ, 12 ਮਾਡਲ ਤਾਂ ਨਹੀਂ ਹੈਗਾ।
ਬਾਈ ਨੂੰ ਪੁੱਛ ਰਿਹਾ ਜਾ। ਇੱਥੇ ਲਿਖ, ਇਹ ਵੀ ਲਿਖਿਆ ਹੁੰਦਾ ਇਹ।
ਆ ਤਾਂ 2000 ਲਿਖਿਆ ਵਾ ਉੱਪਰ।
ਹਾਂ, ਉਹੀ ਆ ਬਾਈ।
ਹਾਂ।
ਬਾਈ ਨੂੰ ਪੁੱਛਦੇ।
ਬਾਡੀ ਜੀ ਵੀ ਲਿਖਿਆ ਹੁੰਦਾ ਯਾਰ ਇਹਦੇ।
ਬਾਈ, ਉਹ ਟਰੈਕਟਰ ਕਿੰਨਾ ਮਾਡਲ ਆ ਤੇਰਾ? ਟਰੈਕਟਰ ਦੀ ਸੌਦਾ ਕਰਾ ਦਈਏ।
5 ਕਿਲੋ ਆ ਗਿਆ, ਠੀਕ ਹੈ।
ਚੱਲ ਪਏ, ਚੱਲ ਪਏ। ਕੰਡਾ ਯਾਰ ਇਹਨੇ ਹੋਰ ਹੀ ਨਸਲ ਦਾ ਰੱਖਿਆ, ਪਰ ਕੰਡਾ ਦੂਆ ਚਾਹੀਦਾ। ਹਾਂ।
ਪੈਪਰੇ ਲਿਖ ਲਾ। ਆ ਦੇਖੋ ਟੁੱਟਣੇ ਤੇ ਲਾਈਟਾਂ ਬਾਈ ਨੇ।
हाँ, शाम ने ਉਹ ਆਏ ਇਕੱਠੇ ਹਮ।
ਹੈਂ,
ਕਾ ਕੰਮ ਕਰਿਆ ਲੋਹੇ ਦਾ ਲਾ ਉੱਪਰ।
ਹੋ ਗਿਆ, ਦਿਖਾ ਹੁਣ।
ਟਰਾਲੀ ਦੇ ਤਾਂ ਨਿੱਗਰ ਆ ਬਾਈ ਦੀ।
ਟਰਾਲੀ ਨਿੱਗਰ ਆ, ਉਂਗ ਵਾਲੀ ਪਈ ਯਾਰ ਟਰਾਲੀ। ਇਹ ਚਾਰ ਪਾਸੇ ਨੂੰ ਖੋਲਤੀ ਆ ਵੀ ਥਲੀ ਤੇ
ਮੱਲਾ ਦੀ ਦੂਈ ਐ ਜਿਹੜੀ ਉਹਨਾਂ ਕੋਲ ਹੁੰਦੀ ਹੈ ਭੱਠੇ ਵਾਲੇ ਕੋ।
ਹਾਂ।
5-10 ਗ੍ਰਾਮ ਵਾਲਾ ਕੋਈ ਫਰਕ ਨਹੀਂ ਹੁੰਦਾ ਵੀਰੇ।
ਬਾਈ, ਓ ਬਾਈ,
ਘੱਟ ਦੱਸਣਾ ਚਾਹੀਦਾ ਤਾਂ ਸਹੀ ਨਹੀਂ ਹੁੰਦਾ।
ਹਾਂਜੀ, 20 ਮਾਡਲ ਹੈ ਵੀਰੇ।
ਤੇਰਾ ਟਰੈਕਟਰ ਕਿੰਨਾ ਮਾਡਲ ਹੈ? 20 ਵੇਚ ਰਹੇ ਯਾਰ।
ਕਿੰਨੇ ਪੈਸੇ ਲੈਣੇ ਆ?
ਵੇਚਣਾ ਨਹੀਂ ਵੀਰੇ।
ਉਹ ਲੈ ਯਾਰ,
ਲਿਆ ਕਿੰਨੇ ਦਾ ਤਾ?
27 ਕਿਲੋ, ਠੀਕ ਹੈ।
ਲੈ ਦੱਸ।
ਹੋਰ ਦੋਗੇ?
ਇਹ ਤਾਂ ਇੰਨਾ ਭਾਰਾ।
2.5 ਕਿੱਲੋ। ਪੱਥਰ ਵਰਗਾ ਨੂਣ ਪਿਆ, ਕਹਿੰਦਾ ਇੰਨਾ ਵਾਰ।
ਠੀਕ, ਆਪ ਦੱਸੋ ਵੀਰੇ ਕਿੰਨਾ ਦੇ?
ਮੈਨੂੰ ਛੋਟੇ ਛੋਟੇ ਕੱਢ, ਆਹ ਕੱਢ ਥੱਲੇ ਵਾਲਾ ਪਹਿਲਾਂ ਹੀ।
ਇਹ ਵਾਲਾ?
ਹਾਂ, ਇਹ ਨਹੀਂ, ਇਹ ਤਾਂ ਜ਼ਿਆਦਾ ਹੋ ਜਾਣਾ।
ਪੂਰੇ ਆ ਟੋਟਾ ਦੇ ਦੇ ਮੜੇ ਆ।
ਉਹ ਛੋਟੇ ਜਿਹੇ ਨੇ ਬੱਚਿਆਂ ਨੂੰ।
ਲੈ ਫੜ।
ਲੱਗ ਲੱਗ।
ਹਾਂ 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 ਹਾਂ।
ਫੜ।
ਹੋਰ ਛੋਟਾ ਕੱਢ, ਉਹ ਸਾਹਮਣੇ ਵਾਲਾ, ਆਹ ਚਿੱਟਾ ਜਿਹਾ ਪਰੇ।
ਚੱਕ ਦੇ ਗਰੀਬੀਆਂ। ਲਓ ਜੀ ਬਾਈ, ਕਰਤਾ ਕੰਮ ਉਹੀ। ਮਾਨੇ ਨੇ ਲਿਆਂਦਾ 1600 ਰੁਪਏ ਦਾ ਲੌਕ, ਚਾਬੀ ਲੱਗਦੀ ਨਹੀਂ। ਦਿਖਾਈ ਕਿਹੜਾ ਦਾਣਾ ਹੈ?
ਪਿੱਛੇ ਆਈ ਯਾਰ ਇੱਕ ਸਾਲਾ ਦਾਣਾ ਯਾਰ।
ਫੜ ਬਾਈ, ਉਹ ਦਾਣਾ ਜਿਹਾ ਆ ਗਿਆ ਇਹਦੇ ਵਿੱਚ। ਇਹ ਵੀ ਉਹ ਕੈਮਰੇ 'ਚ ਆ ਗਿਆ। ਮੈਨੇ ਪਹਿਲਾਂ ਖੋਲਿਆ ਇਹਦੇ ਗੱਲ ਚਾਬੀ ਗੱਲ।
ਚਾਬੀ ਨੇ ਖੁੱਲਿਆ ਯਾਰ, ਮੈਂ ਤਾਂ ਹੁਣ ਦੁਬਾਰਾ ਉੱਥੇ ਕੰਮ ਉੱਥੇ ਚਲੇ ਗਿਆ ਤਾ, ਆ ਕੇ ਮੁੜ ਕੇ ਖੋਲਿਆ ਹੀ ਨਹੀਂ ਹੈਗਾ।
ਅੱਛਾ, ਇੱਕ ਵਾਰ ਖੋਲ ਲਿਆ।
ਇੱਕ ਵਾਰੀ ਖੋਲ ਲਿਆ ਯਾਰ, ਪਹਿਲਾਂ ਵੀ ਯੂਜ਼ ਕਰਿਆ ਜਾਂਦਾ ਮੈਂ। ਆ ਹੁਣ ਲੱਗਿਆ 2 ਕੁ ਦਿਨ ਤੇ, ਆ ਹੁਣੀ ਹੋਇਆ ਅੱਜ, ਪਤਾ ਨਹੀਂ ਕਿਆ ਹੋਇਆ ਇਹ।
ਆ ਸੱਤੇ ਨੂੰ ਪਤਾ ਨਹੀਂ ਕਿਆ ਹੋ ਗਿਆ ਜੀ, ਇੱਧਰ ਮੂੰਹ ਨਹੀਂ ਦਿਖਾਉਂਦਾ ਹੈਗਾ। ਉਹ ਬੋਬੀ ਕਿਆ ਕਰਦਾ ਹੈ ਯਾਰ, ਤਾਂ ਪਿੱਛੇ ਟੂਣਾ ਕਰਤਾ ਕੋਈ ਗੇਟ ਨੂੰ।
ਲੈ ਬਾਈ, ਚਾਹ ਤੇ ਅਸੀਂ ਦੁਖੀ ਹੋਏ ਪਏ ਆ।
ਹਾਂ, ਕਦੇ ਬੀਬੀ ਹੈ ਨਹੀਂ, ਹੁਣ ਤੈਨੂੰ ਚਾਹ ਪਿਲਾਉਣੀ ਦੀ।
ਚਾਹ ਮੰਗੀ ਦੀ
ਵਾਹ ਜੀ ਵਾਹ, ਬੋਬੀ ਨੇ ਬਾਈ ਵੱਟ ਕੱਢਤੇ ਰਸੋਈ ਦੇ।
ਲਾ ਕੇ ਖਰਾਬ ਹੋ ਗਿਆ।
ਬੋਬੀ, ਹੁਣ ਰਸੋਈ ਦਾ ਪਤਾ ਲੱਗਦਾ ਹੈ। ਵਧੀਆ ਬਣ ਗਈ, ਚਿਮਣੀ ਵੀ ਬਣ ਗਈ ਉੱਪਰ ਬਾਈ, ਉੱਦਾਂ ਵੀ ਸੋਹਣੀ ਲੱਗਦੀ ਹੈ। ਹੁਣ ਨਾਲੇ ਮਿਲ ਗਈ ਡਿਜ਼ਾਈਨ। ਬੋਬੀ, ਉਹ ਕੌਲੇ ਆ ਭਰੂਗਾ ਬਾਈ, ਜਿਹੜਾ ਉਹ ਖਾਲੀ ਦਿਖਦਾ ਹੈ, ਬਣੂਗਾ ਘੰਟਾ ਕੁ ਉੱਥੇ। ਹਾਂ,
ਉੱਪਰ ਵੀ ਜਾਇਆ ਹੁਣ ਪੌੜੀ ਪਰ।
ਪੌੜੀ ਵੀ ਦਿਖਾਇਆ ਮੈਂ ਤੇਰੀ ਹੁਣ। ਅੱਧੀ ਕੁ ਪੌੜੀ ਬਣੀ ਵੀ ਤੀ ਯਾਰ, ਹੁਣ ਦੇਖਦੇ ਬਾਈ ਪੂਰੀ ਬਣ ਗਈ ਕਿ ਨਹੀਂ। ਲੈ ਵਾਹ ਜੀ ਵਾਹ। ਉਹ ਵੀ ਆ ਧੂਹੇ ਵਾਲੀ ਹੈ। ਕਿਆ ਹੁੰਦੀ ਇਹ?
ਤੂੰ ਯਾਰ
ਧੂਹੇ ਵਾਲੀ ਹੈ। ਇਹ ਬੀਬੀ ਨੇ ਸਪੈਸ਼ਲ ਬਣਾਈ, ਕਹਿੰਦੀ ਚੁੱਲ੍ਹਾ ਅੰਦਰ ਨਹੀਂ ਰੱਖਣਾ, ਬਾਹਰ ਰੱਖਣਾ ਹੈ। ਪੌੜੀ ਵੀ ਬਹੁਤ ਵੱਟ ਕੱਢਤੇ ਬਾਈ। ਅੱਜ ਨਿਬੜ ਜੂਗਾ।
ਨਹੀਂ, ਉਹਦੀ ਨਾ ਆਇਆ ਦੀਪਾ।
ਹਾਂ, ਦੀਪਾ ਨਹੀਂ ਆਇਆ। ਅੱਛਾ, ਇੱਕ ਬੰਦਾ ਨਹੀਂ ਆਇਆ ਪਾਰਟਨਰ, ਕੱਲ ਨੂੰ ਨਿਬੜ ਜੂਗਾ। ਠੀਕ ਹੈ। ਇੱਧਰ ਪਿਆ ਕੇਸ ਉਲਝਿਆ ਹੋਇਆ ਬਾਈ ਇਹਦਾ।
ਮੈਨੇ ਦੋ ਕਮਰਿਆਂ ਨੂੰ ਲਵਾ ਲਾ ਹੁਣ ਲੋਕ, ਜੇ ਇੱਕ ਨਹੀਂ ਖੁੱਲਿਆ ਦੂਆ ਖੋਲ ਕੇ ਅੰਦਰ ਤੇ ਤਾਂ ਚਾਬੀ ਲੱਗ ਜੇ ਕਰੂਗੀ।
ਦੋ ਕਮਰਾ
ਹਾਂ, ਫੇਰ ਲੋਟ ਆ ਜੂ।
ਲਿਆਂਦਾ ਉਹਨਾਂ ਦਾ ਇੱਕ ਦੂਆ।
ਯਾਰ।
ਉਹ ਦੂਆ ਹੀ ਲਵਾ ਲਵੇ ਏਦਾਂ ਹੀ ਗੰਦੇ ਵਾਲਾ।
ਆ ਲੋਕ ਆ ਬਾਈ, ਕਹਿੰਦੇ ਕੰਪਨੀ ਵਧੀਆ ਐਵਰੈਸਟ ਫੱਦੂ ਲੋਕ। ਇਹ ਨਾ ਭੁੱਲ ਕੇ ਲਿਓ ਬਾਈ, ਆਪਣੇ ਆਪੇ ਲੋਕ ਲੱਗ ਜਾਂਦਾ। ਹਾਂ, ਕੰਪਨੀ ਵਧੀਆ ਲਈ ਤੀ।
ਉਹਨੂੰ ਕਿਹਾ ਭੈਣ ਚੋ ਕਿਆ ਕਰਦੀ ਇਹਦੇ ਉੱਪਰ ਨੂੰ।
ਹਾਂ, ਫਸ ਗਏ ਬਾਈ, ਹੁਣ ਰੋਪੜ ਆਏ ਵੇ, ਕਹਿੰਦੇ ਇਹਦਾ ਕੋਈ ਹੱਲ ਨਹੀਂ ਹੈਗਾ। ਦੇਖਦੇ ਹੁਣ ਕਿਆ ਬਣਦਾ। ਲਓ ਜੀ ਬਾਈ, ਮੈਨੇ ਕਿਆ ਕਹਿੰਦੇ ਮਸ਼ੀਨ ਨੂੰ ਤੇਰੀ ਨੂੰ?
ਤੋੜੋ ਕਹਿੰਦੇ ਸਿਲੰਡਰ ਸਿਲੰਡਰ ਜਿਹਦੇ।
ਕਹਿੰਦੇ ਉਹਦਾ ਸਿਲੰਡਰ ਫਸ ਗਿਆ ਬਾਈ ਵਿੱਚ, ਮਸ਼ੀਨ ਦੇਤੀ ਉਹਨੇ ਲੌਕ ਜਿਹਾ ਨਵਾਂ, ਕਹਿੰਦਾ ਉਹਨੂੰ ਤੋੜੋ। ਤੋੜੂ ਕੌਣ ਹੁਣ? ਹੈਂ, ਕੌਣ ਤੋੜੂਗਾ?
ਪਤਾ ਨਹੀਂ।
ਬਾਕੀ ਬਾਈ ਬੱਸ ਦੀ ਵੇਟ ਕਰਦੇ ਆ, ਪ੍ਰਧਾਨ ਦੇ ਮੁੰਡੇ ਦੇ ਸਮਾਨ ਜਾਉਣਾ ਬਾਈ ਬੱਸ 'ਚ, ਉਹ ਕਿਤੇ ਗਿਆ ਪਿਆ ਏ। ਤਾਂ ਇੱਧਰ ਤੇ ਬੱਸ ਆ ਰਹੀ ਆ, ਬੱਸ ਦੇਖਦੇ ਅਸੀਂ ਵੀ ਕਿੱਥੇ ਬੱਸ ਹੈ ਤੇ ਸਮਾਨ ਲੈ ਕੇ ਅਸੀਂ ਘਰ ਨੂੰ ਜਾਣਾ ਏ। ਮਨੇ ਨੂੰ ਟੈਨਸ਼ਨ ਪਈ ਵੀ ਆ ਵੀ ਲੌਕ ਕਿਵੇਂ ਖੁੱਲੂਗਾ। ਮਿਸਤਰੀ ਕਹਿੰਦਾ ਚਾਹ ਪੀਣੀ ਆ, ਬੁਲਾਣੀ ਹੋਣੀ।
ਮਿਸਤਰੀ ਵਿਚਾਰੀ ਚਾਹ ਰਹਿ ਗਈ।
ਮਿਸਤਰੀਆਂ ਦੀ ਚਾਹ ਰਹਿ ਗਈ ਵਿੱਚੇ ਲੌਕ ਕਰਕੇ। ਬਾਕੀ ਬਾਈ ਸਮਾਨ ਜਾਉਣਾ, ਬੱਸ ਦੀ ਵੇਟ ਕਰਦੇ ਆ, ਬੱਸ ਨਹੀਂ ਦਿਖਦੀ ਕਿੱਥੇ ਹਾਲੇ। ਇਹ ਅਸੀਂ ਬੈਠੇ, ਮਨੇ ਕਿਹੜੀ ਜਗ੍ਹਾ ਬੈਠੇ ਆ, ਕਿਹੜਾ ਏਰੀਆ ਵੱਜਦਾ? ਤੂੰ ਤਾਂ ਉਰੇ ਰਿਹਾ ਏ।
ਨਾਨਕਪੁਰਾ।
ਨਾਨਕਪੁਰਾ, ਨਾਨਕਪੁਰੇ ਬੈਠੇ ਬਾਈ ਤੇ ਬੱਸ ਦੀ ਵੇਟ ਹੋ ਰਹੀ ਆ। ਬਾਈ ਕਹਿੰਦਾ ਪੁਲ ਦੇ ਉੱਪਰ ਨੂੰ ਆਉਣੀ ਵੀ ਫਾਟਕਾ ਕੋਲ ਨੂੰ ਨਹੀਂ ਆਉਣੀ ਹੇਠਾਂ ਨੂੰ। ਮਨੇ ਇਹਨੂੰ ਤਰਸ ਨਹੀਂ ਆਇਆ ਤੇਰੇ ਪਰ। ਬਾਈ ਬੰਦੇ ਕੋਲ ਗਏ ਤੇ ਕਹਿੰਦਾ ਸਿਲੰਡਰ ਭੰਨਣਾ ਪੈਣਾ। ਮਨੇ ਗੈਸ ਭਰਤੀ ਰੇ ਮਤ CNG। ਉਹ ਮਾਰ ਹੁਣ ਸੱਟ ਮਾਰ, ਟੁੱਟ ਜਾਣਾ ਅੰਦਰ। ਬੋਬੀ ਥੌੜੀ ਦੇ ਬਾਈ,
ਉਹ ਲਓ ਜੀ, ਆ ਪਈ।
ਕਿੱਥੇ ਪਿਆ ਹਥਿਆਰ? ਥੌੜੀ ਚੱਲਣੀ ਐ ਜਾਂ ਥੌੜਾ ਹੈ ਯਾਰ। ਪਹਾੜੀ ਤੇਰਾ ਬਾਪੂ ਪਤੰਗ ਤਾਂ ਆਉਂਦਾ ਨਹੀਂ ਹੈਗਾ, ਚੌੜ ਕਰਦਾ ਏ। ਕਿਆ ਕਹਿੰਦਾ? ਪੈਸੇ ਦਿੰਦਾ ਬਾਈ, ਇਮਾਨਦਾਰੀ ਬਾਬੀ ਨਿਆਣਿਆਂ ਨੂੰ ਸਮਾਨ ਦਵਾਉਣ ਨੂੰ। ਲੈ ਫੜ ਓਏ, ਲਵਾ ਲਓ ਮਹਿੰਗੇ ਲੋਕ। ਮਨੇ ਕਿਹੜੀ ਕੰਪਨੀ ਦਾ ਹੈ? ਐਵਰੈਸਟ। ਆਹ ਥੋੜੋ ਤੋੜਨੇ ਨੂੰ ਕਿਹਾ ਉਹਨੇ।
ਫੇਰ ਕੀ ਕਹਿੰਦਾ?
ਸਿਲੰਡਰ ਕਿਹੜਾ ਸਿਲੰਡਰ ਤੋੜਨੇ ਨੂੰ ਕਿਹਾ?
ਸਿਲੰਡਰ ਦੇ ਅੰਦਰ ਹੈ।
ਇਹ ਕਿਆ, ਇਹ ਗੈਸ ਹੈ? ਪਹਿਲਾਂ ਤਾਂ ਚਾਬੀ ਕੱਢ।
ਬਹੁਤ ਵੀ ਔਖਾ ਹੋ ਗਿਆ ਯਾਰ। ਸਿਲੰਡਰ ਵਾਲੇ ਸਕੀਮ ਨਹੀਂ ਲੋਟ ਆਈ, ਮੁੰਡੇ ਨੇ ਸਕੀਮ ਦੇ ਦਿੱਤੀ, ਕਹਿੰਦਾ ਮੋਹਰਾ ਹੈਗਾ ਇਹ।
ਚੱਲ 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 ਉੱਪਰ ਚੱਲ।
ਚੱਲ ਸਾਰਾ ਕੁਝ ਦੇਖਤਾ ਤੈਨੂੰ, ਚੱਲ ਲੈ ਇਹਦੇ ਗੱਲਾਂ ਮਨੇ ਮੈਂ ਚੜਾ ਕੰਮ ਲੋਟ ਆ ਜਾਣਾ ਆਪਣਾ।
ਮੈਨੂੰ ਮਰਵਾਨੀ।
ਲੈ ਚੱਲ ਚੱਲ, ਗਰਦਨ ਮਾਰ ਲਾ ਕਰਦੀ ਸਿਲੰਡਰ ਪਰ।
ਪਹਿਲਾਂ ਲੱਤਾਂ ਦੇ ਤਾਂ ਹੀ ਨਹੀਂ ਕਰਦਾ। ਐਡਾ
ਐ ਕਿਆ ਕਰਦਾ? ਚੱਲ ਐਡਾ ਮੋਗਾ ਏ। ਨਹੀਂ ਨਹੀਂ, ਉਹਨੇ ਲੱਤਾਂ ਫੜ ਲਈ ਦੇ ਪਿੱਛੇ ਤੇ, ਲੱਤਾਂ ਕੱਢ ਵੇਲਾ, ਉਹ ਐਕੜਾ ਪੁੱਠਾ ਹੋ ਜਾਣੇ ਨੇ।
ਚੱਲ ਮੇਰੇ ਉੱਪਰ ਚੱਲ।
ਸਿਰ ਸਿਰ ਵੱਜਿਆ।
ਚੱਲ।
ਐ ਭਾਈ ਮਿਸ਼ਨ ਪਾਸ ਹੋ ਗਿਆ। ਹਾਂ ਰੋਂਦਾ ਕਾਹਦੇ ਦਾ? ਕਿੰਨਾ ਕੁ ਬੜਾ ਕੰਮ ਦਾ।
ਉਧਰ ਉਧਰ ਨੂੰ ਨਿਕਲਣਾ ਹੈ।
ਹਾਂ ਇੱਕ ਲੋਕ ਖੋਲਣਾ ਦਾ ਮਾਰਿਆ ਕੱਢ ਕੇ ਉਹ ਤੇਰੇ ਵਿੱਚ ਨੂੰ ਮਨੇ। ਹਾਂ ਲੈ ਚਾਬੀ ਵੀ ਲੱਗ ਗਈ।
ਚਾਬੀ ਥੋੜੀ ਆਹ ਹੁੰਦਾ ਇਹ, ਆਹ ਹੁੰਦਾ ਸਿਲੰਡਰ, ਇਹ ਰੋਕਦਾ ਇਹਨੂੰ।
ਹਾਂ ਅੱਛਾ ਘੁੱਗੀ ਜੀ ਉਹ। ਹੁਣ ਕਿਆ ਬਣੂਗਾ?
ਹੁਣ ਕਿਆ ਕਰਨਾ ਆਪਾਂ, ਸਣੇ ਆ ਕੱਢ ਦੇਣਾ ਬਸ ਹੁਣ।
ਆ ਕੱਢ ਕੇ ਨਵਾਂ ਪਾ ਦੇਣਾ ਬਸ ਠੀਕ ਹੈ।
ਹਾਂ।
ਅੱਛਾ ਘੁੱਗੀ ਜਿਹੀ ਲੱਗੀ ਵੀ ਤੀ। ਅੱਛਾ ਫੋਨ ਨਹੀਂ ਲੱਗਦਾ ਹੈਗਾ, ਪਹਿਲਾਂ ਹੀ ਲੱਗ ਲਿਆ ਇਹ। ਬਹੁਤ ਚਾਬੀ ਵੀ ਵਿੱਚ ਟੁੱਟ ਗਈ।
ਖੋਲੋ ਹੁਣ ਨਵਾਂ।
ਖੋਲੋ ਬਾਈ ਓਏ।
ਨਵੀਂ ਮਸ਼ੀਨ ਲੈਣੀ ਹੈ।
ਹਾਂਜੀ ਬਾਈ, ਪਹਿਲਾਂ ਐਂ ਦੱਸ ਵੀ ਦਾੜੀ ਕਟਾਈ ਐ ਕਿ ਦਾੜੀ ਨੇ ਤੈਨੂੰ ਕੱਟਿਆ ਏ?
ਸਤਿ ਸ਼੍ਰੀ ਅਕਾਲ ਜੀ ਬਾਈ। ਹਾਂ, ਦਾੜੀ ਕਟਾਈ ਹੈ ਬਾਈ।
ਪੂਰੀ ਵਧੀਆ ਨਹੀਂ ਨਾ ਕੱਟੀ।
ਹਾਂ, ਆਲੂ ਮਣਾ ਤਾਂ ਚੱਲ ਕੇ ਰੱਖਤਾ। ਹਾਂ, ਦੇ ਤਾਂ ਕਰਦੇ ਸਾਰੀ ਚੱਲੀ
ਉਹ ਅਣਜਾਣ ਬੰਦਾ ਤਾਂ ਅੱਜ ਉਹ ਜਿੱਤੇ ਕਟਾਉਂਦਾ ਉਹ ਗਿਆ ਵਾ ਤਾਂ।
ਮੇਰੀ ਗੱਲ ਸੁਣ ਲੈ, ਅਮਨੇ ਦਾ ਲੋਕ ਖਰਾਬ ਹੋ ਗਿਆ ਤਾਂ ਤੂੰ ਉੱਥੇ ਜ਼ੋਰ ਤਾਂ ਨਹੀਂ ਮਾਰ ਕੇ ਆਇਆ ਲੋਕ ਪਰ?
ਨਾ ਬਾਈ।
ਕਿਆ ਪਤਾ
ਕਿਤੇ ਨਿਆਣਾ ਜਿਹਾ ਬਣ ਕੇ ਗਿਆ ਹੋਵੇ। ਪੂਰੀ ਮੈਂ ਇੱਕ ਦੇਖ ਲਿਆ, ਜਿੰਨੇ ਫੈਂਸੀ ਲੋਕ ਆ ਉਹਦਾ ਫਾਇਦਾ ਨਹੀਂ ਹੈਗਾ।
ਯਾਰ। ਪਹਿਲੀ ਗੱਲ ਤਾਂ ਚਾਬੀ ਹਮ ਦੋ ਰੱਖੋ ਰੱਖੋ ਆਪਣੀ ਬਾਹਰ।
ਉਹ ਚਾਬੀ ਨਵੀਂ ਨਹੀਂ ਲੱਗੀ ਹੈਗੀ, ਪਰਸੋਂ ਲੋਕ ਲੈ ਕੇ ਆਇਆ ਏ।
ਕਾਹਨੂੰ?
ਹਾਂ, ਅੱਛਾ ਵੀ ਉਹਨੂੰ ਨਵੀਂ ਚਾਬੀ ਨੀ ਲੱਗੀ।
ਉਹ ਚਾਬੀ ਵਿੱਚ ਫਸੀ ਹੋਣੀ ਹੈਗੀ, ਉਹਦਾ ਪਤਾ ਨਹੀਂ ਸਿਲੰਡਰ ਖਰਾਬ ਹੋ ਗਿਆ।
ਅੱਛਾ, ਇਹਦੇ ਵਿੱਚ ਵੀ ਸਿਲੰਡਰ ਪੈਂਦਾ
ਹਾਂ
ਤੇ ਫਿਰ ਵਿੱਚ ਅੰਦਰ ਵੜਿਆ ਕੌਣ?
ਐ, ਉਹ ਗੈਸ ਵੀ ਪੈਂਦੀ ਹੋਣੀ।
ਵਾਹ, ਫੇ ਸੱਤੇ ਦਾ ਮੁੰਡਾ ਵਾੜਿਆ, ਦੇ ਥੋੜਾ ਲੈ ਥੋੜਾ।
ਐਡਾ ਤਾਂ ਮੋਟਾ ਲੰਘ ਗਿਆ ਤਾਂ ਵਿੱਚ ਨੂੰ।
ਹਾਂ ਨਾ ਮੋਗਾ ਖਾਸਾ ਬੜਾ ਉਹ। ਮੇਰੇ ਤਾਂ ਅਮਨੇ ਨੂੰ ਵਾੜਨ ਲੱਗਿਆ ਤਾਂ ਮਹਾ ਇਹਨੇ ਮੈਨੂੰ ਵੀ ਖਿੱਚ ਲੈਣਾ ਦੋਹੇ ਬਾਂਸ ਵਾਲੇ ਮੋਗੇ ਜਿਹਨੂੰ ਅੰਦਰ ਵਾੜ ਪੂਰੀ।
ਹਾਂ,
ਅੱਛਾ
ਆ ਕਿਆ ਜ਼ੋਰ ਜਿਹਾ ਮਾਰੀ ਜਾਂਦੇ ਇੱਧਰ ਨੂੰ।
855 ਉਹ ਉੱਥੇ
ਮੈਂ ਕਿਹਾ
ਬਾਈ ਪੂਰੀ ਬਾਈ, ਪੂਰੀ ਬਾਈ
ਇੱਥੇ ਆ ਗੰਨਾ ਲੱਦਿਆ
ਹਾਂ
ਮੁਬਾਰਕਾਂ ਬਾਈ।
ਕਿਆ ਗੰਨਾ
ਕਾਦੀਆਂ
ਓ ਮੁਬਾਰਕਾਂ ਤੈਨੂੰ ਟਰਾਲੇ ਦੀਆਂ।
ਲੈ
ਤੈਨੂੰ ਮੈਂ ਤੇਰੇ ਰੰਗ ਵਰਗਾ ਹੀ ਲਿਆਂਦਾ।
ਉਹ ਲੈ ਪੂਰੀ, ਮੈਂ ਤਾਂ ਭੁੱਲੇ ਗਿਆ। ਮੁਬਾਰਕਾਂ ਪੂਰੀ, ਮੂੰਹ ਮਿੱਠਾ ਨਹੀਂ ਕਰਾਇਆ ਤਾਂ ਮੇਰਾ।
ਹਾਂ,
ਲੈ ਦੇਖ ਹੈ।
ਲੈ ਦੇਖੋ ਹੁਣ ਘੇਰਦੇ ਆ ਦਿਲ ਕਿਤੇ ਘਰ ਗਏ
ਦਿਨ ਕਿੰਨੇ ਹੋ ਗਏ?
ਮੈਨੂੰ ਥੋੜੀ, ਮੈਨੂੰ ਨਹੀਂ ਪਤਾ, ਮੈਂ
ਆ।
ਹਾਂ
ਆਇਆ ਨਹੀਂ ਹੈਗਾ, ਮੈਂ ਅੱਜ ਆਇਆ, ਅੱਜ ਮਿਲਿਆ ਪੂਰੀ ਨੂੰ ਦੇਖ।
ਹਾਂ ਪੂਰੀ ਘਰ ਗਏ ਆ ਇਹ।
ਹਾਂ, ਘਰ ਗਏ ਨਹੀਂ ਦਿਖੇ ਹੈ ਨਹੀਂ।
ਉਹ ਮੈਂ ਵੀ 2 ਦਿਨ ਗਿਆ ਵਾ ਤਾਂ ਕਿਤੇ।
ਅਰੇ ਤੂੰ ਮੈਂ ਵਾ ਉੱਥੇ ਉਹਦੇ ਡੰਗਰਾਂ ਨੂੰ ਪਾਣੀ ਪਿਲਾਉਂਦਾ ਤਾ।
ਆ ਦੇਖ, ਅੱਜ ਪਾਰਟੀ ਬਣਦੀ ਆ, ਪਾਰਟੀ ਬਣਦੀ ਆ ਸਾਡੀ ਆ
ਪਾਰਟੀ ਬਣਦੀ ਆ।
ਹਾਂ, ਡੰਗਰਾਂ ਨੂੰ ਪਾਣੀ ਪਿਲਾਉਂਦਾ ਤਾ।
ਪਾਰਟੀ। ਪਾਰਟੀ ਅੱਜ।
ਉਹ ਗੱਲ ਸੁਣ ਲਓ, ਪਾਰਟੀ ਰੁਕ ਜਾਓ 10 ਦਿਨ, ਸਾਨੂੰ ਹਲੇ ਅਸੀਂ ਵਿਆਹ 'ਚ ਆਏ, ਫਿਰ ਵਿਹਲੇ ਹੋ ਕੇ ਕਰੂਗੇ।
ਪਾਰਟੀ ਹੁਣ 4 ਦਿਨ ਪਾਰਟੀ ਕਰਨੀ। ਫੇਲੇ ਹੋ ਕੇ ਕਰੂੰਗੇ, ਇਹਨੇ ਸਾਡਾ ਵਿਆਹ ਜਾਤਾ।
ਹਲੇ ਸਾਡਾ ਵਿਆਹ 'ਚ ਆਤਾ, ਜਿੱਦਣ ਅਸੀਂ ਵਿਹਲੇ ਹੋ ਕੇ ਫੇਰ ਕਰੂਗੇ।
31 ਤਰੀਕ ਤੱਕ ਹੈ।
ਹਾਂ, 31 ਨਹੀਂ, 2 ਤਰੀਕ ਤੱਕ ਰੱਖ, 12ਵਾਂ ਵੀ ਚੱਲਣਾ ਫੇਰ ਕੰਮ ਹੈ।
ਉਹ ਸਭਾ ਆ ਗਈ, ਬਰਸੀ ਆ ਗਈ,
ਫਿਰ ਬਾਬੇ ਦੀ ਬਰਸੀ ਆ ਗਈ।
ਹਾਂ ਬੇ ਪੈਰ ਮਾਜਰੇ ਬਰਸੀ ਨੂੰ ਜ਼ਰੂਰ ਜਾਣਾ,
ਫਿਰ ਤੁਸੀਂ ਐਂ ਕਰਿਓ,
ਨਹੀਂ ਹੁਣ ਆਇਆ ਨਾ ਕਹਿਦੀ ਉੱਥੇ ਜਾ ਕੇ ਆ ਦੇ।
ਉੱਥੇ ਮੇਰਾ ਪਕੌੜੇ Jatt ਜ਼ਰੂਰ ਜਾਣਾ ਹੈ।
ਫਿਰ ਤੁਸੀਂ 20 ਕੁ ਦਿਨ ਰੁਕ ਜਾਓ।
ਫਿਰ ਉਹ ਵੰਡਦੀ ਫੇਰ ਆ ਗਈ ਪੰਜ ਦੀ।
ਹੁਣ ਇਹਨੇ ਕਹਿ ਦੇਣਾ
ਉਹਦੇ ਬਾਅਦ 5 ਦੀ ਮੰਡ ਵਾਲੀ ਫੇਰ ਆ ਗਈ, ਉਹ 16 ਦੀ ਆ ਗਈ ਇਹਦੇ ਵਾਲੀ
ਹਾਂ,
ਚਲੋ ਮਹੀਨਾ ਪਾ ਰਹੇ ਆ ਫਿਰ ਤਾਂ।
ਬਰੰਗੀ ਬਾਬੇ ਵਾਲੀ। ਮਹੀਨਾ ਦਾ
ਮਹੀਨਾ ਬਾਅਦ
ਸ਼ਹੀਦਾਂ ਪਰ ਵੀ ਤਾਂ ਹੁੰਦਾ 10 ਤਰੀਕ ਨੂੰ
ਉਹਦਾ ਪਾਰ। ਹਾਂ ਬਸ 10 ਨੂੰ ਫਰਵਰੀ ਨੂੰ ਬਸ।
ਬਸ।
ਉਹਦੇ ਬਾਅਦ ਮੈਂ ਫਿਰ ਭੈਣੀ ਆ ਗਿਆ, ਠੀਕ ਆ?
ਹਾਂ
ਫਿਰ ਫਿਕਰ ਨਾ ਕਰੋ, ਰੋਟੀ ਨਹੀਂ ਖਾਣੀ ਤੁਸੀਂ ਘਰ ਹੈ। ਹੈ
ਮਾਰਚ ਮੂਰਚ ਦਾ ਪੂਰੀ।
ਅਸੀਂ ਤਾਂ
ਦੌੜੇ ਦੂੜ ਕੇ ਆਇਆ ਕਰੋ ਬੱਕਰੀ ਦੇ
ਯਾਰ ਮੇਰੀ ਗੱਲ ਸੁਣ, ਮੇਰੀ
ਪੂਰੀ
ਅੰਦਰ ਕਰੋ।
ਗੱਲ ਸੁਣੋ। ਨਹੀਂ ਯਾਰ ਉਹ ਨਹੀਂ,
ਡੱਬਾ ਮਿਲੂਗਾ ਕਿ ਮੇਰੀ ਕਣਕ ਵੱਢ ਦਿਓ ਐਤਕੀ।
ਹਾਂ
ਕੁੱਕੜ ਕੁੱਕੜੂ ਖਾਣਾ ਯਾਰ।
ਲੈ
ਕੁਕੜੂ ਕੁਕੜੂ ਹੋਰ ਇਹਨਾਂ ਦੰਦੀ ਵੱਢ।
ਨਹੀਂ ਵੜਦਾ, ਤੂੰ ਵੱਢ ਕੇ ਦੇ ਦੇ।
ਕੁਕੜੂ ਕੁਕੜੂ ਸਾਲਾ ਲੱਗਦਾ ਤਾਂ ਹੈ ਨਹੀਂ ਤੁਹਾਨੂੰ, ਤੁਸੀਂ ਤੀਏ ਦਿਨ ਕਹਿੰਦੇ ਅਸੀਂ ਖਾਧਾ ਹੈ।
ਲੱਗਦਾ ਨਹੀਂ ਯਾਰ।
ਪੂਰੀ ਗੱਲ ਤਾਂ ਸਿੱਖਣੇ ਵਾਲੀ ਹੈ, ਜਿਹੜੇ
ਦੇਖਣੇ
ਹਾਂ ਲੱਗ
ਹਿਸਾਬ ਨਾਲ ਇਹ ਮੁਰਗਾ ਖਾਂਦਾ ਏ।
ਨਹੀਂ ਬੰਦੇ ਦਾ ਸਰੀਰ ਬਣ ਜਾਂਦਾ ਕੋਈ ਮਾੜਾ ਮੋਟਾ ਹੋ ਜਾਂਦਾ।
ਯਾਰ, ਉਹ ਮੁਰਗਾ ਹੁੰਦਾ ਆਲੂ ਆ ਉਹ ਜਿਹਨੇ ਖਾਣਾ।
ਤੂੰ ਆ ਦੇ ਮੈਂ ਟੀ-ਸ਼ਰਟ ਪਰ ਤੂੰ ਫੇਰ ਕੋਟ ਪਾਈ ਫਿਰਦਾ, ਨਾਲੇ ਤੂੰ ਕੁੱਕੜ ਕੁੱਕੜ ਖਾਂਦਾ।
ਇਹਦਾ ਤਾਂ ਕੁਝ ਵੀ ਨਹੀਂ, ਨਾ ਤਾਂ ਢਿੱਡ ਬਾਹਰ ਨੂੰ, ਕੁਛ ਤਾਂ ਆਵੇ ਬਾਹਰ ਨੂੰ, ਤੇਰਾ ਤਾਂ ਆਉਂਦਾ ਹੀ ਨਹੀਂ।
ਉਹ ਡੋਲਾ ਜ਼ਿਆਦਾ ਬੜਾ ਦੇਖ, ਕੋਟ ਖੁੱਲਾ ਪਾਇਆ ਹੋਇਆ।
ਡੋਲਾ
ਮੈਂ ਕਹਿੰਦਾ ਕੰਡੇ ਵਿੱਚ ਚੜਾ ਕੇ ਦੇਖੇ ਕਿੰਨਾ ਵਜਨ।
ਕਿੰਨਾ 60
ਕਿੰਨਾ 60
60 ਕਿਲੋ
ਪੂਰੀ
60 65 60 65 ਹੋਣਾ।
ਹੋਣਾ, 50 ਕਿਲੋ।
ਜਿਹੜਾ ਪ੍ਰਧਾਨ ਦੇ ਕੰਡਾ 'ਚ ਆਪਾਂ ਚੜੇ ਤੇ ਉਹ 70 ਵਾ ਬੰਦ ਹੋ ਗਿਆ, 65 ਵਾ।
ਹਾਂ ਹਾਂ ਬੰਦ ਹੋ ਜਾਂਦਾ
ਇਹ ਇਹਦੇ ਪਤਾ ਨਹੀਂ ਹੋਣਾ।
ਨਹੀਂ,
ਇਹਦੇ ਪਰ ਨਹੀਂ ਹੋਣਾ।
ਹਾਂ ਨਹੀਂ ਹੋਣਾ,
65 ਖਾਊਂਗਾ, 60 65 ਤਾਂ ਹੋਊਗਾ।
ਨਹੀਂ 60 65 ਨਹੀਂ ਹੋਣਾ ਤੇਰੇ।
ਕੱਪੜੇ ਤਾਰ ਕੇ ਤਾਂ ਤੇਰਾ 60 ਤੇ ਥੱਲੇ ਆ ਜਾਣਾ।
ਇਹ ਤਾਂ ਤੇਰੇ 30 ਕਿਲੋ ਰਹਿਣੇ ਕੱਪੜੇ ਕੋਲ।
55 ਕੁ ਹੋਊਗਾ, 30 ਕੁ ਹੈਗਾ ਉਹਨੇ।
ਮੁਰਗੇ ਵਾਲਾ ਕੰਮ ਹੋਣਾ, ਕਹਿੰਦੇ ਵੀ ਬਾਹਰ ਤੇ ਫੰਗਾ ਨਾ ਭਰਿਆ ਹੁੰਦਾ, ਜਦ ਫੰਗ ਲਾਉਂਦੇ ਆਈ ਜਾ ਕੇ ਨਿਕਲਿਆ।
ਆਹੋ
ਉਹ ਮੁਰਗਾ ਨਹੀਂ, ਕੁੱਤਾ ਜਿਹੜਾ ਤੁਸੀਂ ਰੱਖਿਆ ਉਹ ਅੰਦਰ ਕਿੰਨਾ ਹੁੰਦਾ ਉਹ।
ਅਸੀਂ ਦੇਖਿਆ ਇੱਕ ਵਿਆਹ 'ਚ ਉਹਦੀ ਵਰਦੀ ਲਾਈ ਵੀ ਇੰਨਾ ਕੁ ਰਹਿ ਗਿਆ ਤਾਂ।
ਹਾਂ ਤੈਨੂੰ ਦੱਸਦਾ
ਆਵੇਂ ਸਕੂਟਰੀ ਤੂੰ ਤੀਏ ਦਿਨ ਧਵਾ ਲੈਂਦਾ ਕਿਆ ਕਿਆ
ਮੈਂ ਕਰਾ ਲਿਆ ਯਾਰ ਵਿਆਹ ਬੂ, ਇਹ ਤਾਂ ਮੰਨਦੇ ਨਹੀਂ ਹੈਗੇ, ਹੁਣ ਤੂੰ ਹੀ ਖਿਲਾ ਦੇ ਲੱਡੂ।
ਤੇਰੇ ਸਿੱਕਾ
ਸਿੱਕਾ ਹੁਣ ਤੇਰਾ ਪਿਆ ਵਾ ਜੇਬਾਂ ਤਾਂ ਹੈਗਾ, ਹੁਣ ਕਰਾਉਂਗੇ
ਸਿੱਕਾ ਹਾਂ ਪਿਆ ਤੇਰੀ ਜੇਬ 'ਚ ਪਿਆ ਸਿੱਕਾ ਭਾਈ।
ਸਿੱਕ ਪੂਰੀ ਆ ਪਾਲਸੀ ਮਰਾ ਕੇ ਦੇ ਕਿੱਕਣਾ ਜਾਉਂ ਕਰੀਏ।
ਇਹ ਤਾਂ ਵਿਚਾਰਾ ਸਕੂਟਰੀ
ਉਹ ਏਦਾਂ ਹੀ ਆਉਂਦੀ ਓਏ,
ਵਿਚਾਰੀ
ਚਲਾਉਣ ਨੂੰ
ਹਾਂ ਨਹੀਂ
ਏਦਾਂ ਹੀ ਆਉਂਦੀ।
ਤੂੰ ਆਈ ਉਹ
ਹਮਨੇ ਊਂ ਤਾਂ ਚਮਕਦੀ ਨਹੀਂ।
ਨਹੀਂ ਉਹ ਯਾਰ ਤੂੰ ਆਈ ਮੈਂ ਤਾਂ 1.5 ਮਹੀਨੇ ਬਾਅਦ ਇਹ।
ਉਹ ਟੁੱਲੂ ਪੰਪ ਜੇ ਲਿਆਓ ਯਾਰ, ਘਰ ਘਰ ਆਪਣੇ ਧੋ ਲਈ।
ਹੁਣ ਤੋਂ ਕੇ ਲੈ ਕੇ ਆਇਆ।
ਨਾ ਹੁਣ ਨਹੀਂ, 2-3 ਦਿਨ ਹੋ ਗਏ ਧਵਾਈ ਨੂੰ ਤਾਂ।
ਪੂਰੀ ਮੈਂ ਤਾਂ ਤੈਨੂੰ ਸਲਾਹ ਦੇਣ ਲੱਗਿਆ ਤਾ ਵੀ 240 ਲਾ ਦੇ, ਤੂੰ ਕਹਿੰਦਾ ਜਵੀ ਹੈ ਇਹ ਨਹੀਂ, ਸਾਰਾ ਕੁਝ ਸੌ ਜਾਣਾ ਹੈ।
ਜਬ ਹੀ ਆਇਆ ਮੇਰੀ ਸਾਲੀ ਗੰਨਾ ਬੀਜਣੇ ਦੀ ਸਲਾਹ ਹੈ, ਮੈਂ ਕਿਹਾ ਨੂੰ ਸਾਲਾ ਬੀਜੇ ਹੋ ਜੀ
ਯਾਰ ਆਪਾਂ ਬੂਟੇ ਲਿਆਏ ਹੁਣ ਲਾ ਦੇ।
ਲਾਉਣੇ ਆ ਮਾੜਾ ਜਿਹਾ ਵਿਆਹ ਜਿਹਾ ਦੇਖ ਲੈ,
ਹਾਂ
ਉਹ ਆ ਵੀ ਕੁਛ ਕਹਿੰਦਾ, ਉਹ
ਨਾਲੇ ਪਾਣੀ ਜਿਹਾ ਰਸ ਜੂ ਬੂਟਿਆਂ 'ਚ ਯਾਰ।
ਵਿਆਹ ਦੇਖ ਲਿਆ ਉਹ ਵੀ ਗੱਲ।
ਆ ਕਹਿੰਦਾ ਕੁਛ ਆਹ ਤੈਂ ਕਿਆ ਲੈਣਾ ਭਾਈ ਹੁਣ ਤੂੰ ਦੱਸ।
ਹਾਂ
ਕਰਾ ਲੈਣਾ ਯਾਰ, ਕਰਾ 7 ਫੁੱਟਾ ਕਰਾ ਹੋਵੇ ਕਿਸੇ ਨੇ।
ਕਿੰਨੇ ਫੋਟੋ ਲੈਣਾ? ਹਾਂ
ਸੱਤ ਕਿਆ ਹੁਣ ਤੂੰ ਦੱਸ ਲਿਆ।
ਉਹ ਐਡਾ ਬੜਾ ਨਹੀਂ ਲੈਣਾ।
ਔਰ ਇਹਨੂੰ ਆ ਕੇ ਬੋਲ ਯਾਰ ਉੱਚੀ, ਇਹਦੀ ਬਾਜ ਘੱਟ ਆ, ਸਪੀਕਰ ਡਾਊਨ ਆ।
ਹਾਂ
ਹਾਂ ਹੁਣ ਦੱਸ।
ਹਾਂ, 7 ਫੁੱਟਾ ਕਰਾ ਹੋਵੇ ਕਿਸੇ ਕੋ ਦੱਸਿਓ ਜੀ।
ਹਾਂ ਨਾਲ ਸਣੇ ਤਵੀਆਂ
ਤਵੀਆਂ ਤਵੀਆਂ ਆਇਆ ਕਰਨੀਆਂ, ਕਰਾ ਹੀ ਲੈਣਾ।
ਕਰਾ ਲੈਣਾ ਹੈ ਫੇ ਬੋਲ ਨੰਬਰ।
ਨੰਬਰ ਕਿਆ, ਤੈਨੂੰ ਫੋਨ ਕਰ ਲਾਂ ਮੈਂ।
ਨਾ ਨਾ ਮੈਂ ਤਾਂ ਨੰਬਰ ਦਿੱਤਾ ਨਹੀਂ, ਤੂੰ ਆਪਣਾ ਦੇ ਦੇ।
ਆਪਣਾ ਦੱਸ।
9877595059।
ਹੱਥ ਇੱਥੇ ਨਿਕਲ।
ਹਾਂ ਵੀ ਸਿੰਧੂ ਨੂੰ ਬਾਈ ਕਰਾ ਚਾਹੀਦਾ ਏ। ਇਹ ਕਹਿੰਦਾ ਨਵੀਂ ਜੀਸੀਬੀ ਵੀ ਲੈਣੀ ਹੈ, ਵੀ ਜੀਸੀਬੀ ਦਾ ਰੇਟ ਵੀ ਦੱਸ ਦਿਓ ਕਿਹੜੀ ਲੈਣੀ ਹੈ।
ਹਾਂ, 3D extra
3DX
ਇਹ ਵੀ 3D 3D ਚ ਆਉਂਦੀ ਹੈ।
ਹਾਂ
ਬਹੁਤ ਆਉਂਦੀ ਆ, 2D ਆਉਂਦੀ ਆ, 3D ਆਉਂਦੀ ਆ, 4DX ਆਉਂਦੀ ਆ, ਐਕਸਟਰਾ ਆਉਂਦੀ ਆ,
ਆਈਫੋਨ ਮੰਗਣਾ ਇਹ ਵੀ ਖਾਸੇ ਰੰਗ ਜੇ ਪਤਾ ਨਹੀਂ ਕੋਈ।
ਤੇਰੇ ਕੋਲ ਕਿਹੜੀ ਆ ਹੁਣ ਆਹ?
ਪਲੱਸ ਆਉਂਦੀ ਆ।
ਦੱਸ ਦੇ ਹੁਣ ਕਿਹੜੀ ਲੈਣੀ ਤਾਂ।
ਤੇਰੇ ਕੋਲ ਕਿਹੜੀ ਆ?
ਇਹ 3DX
ਉਹ ਮੈਂ ਤਾਂ ਸਵਾ ਵਾਸਤੇ ਲੈਣੀ ਤੇ 350 ਵਾਲੀ ਮਿਲੀ ਉਹਨੀ।
ਉਹ ਅੱਗੇ ਲੈ ਕਰਦੇ ਰਹੇ ਹਨਾ ਸਿੰਧੂ, ਸਿੰਧੂ ਅੱਗੇ ਆਪਾਂ ਰਿਮੋਟ ਵਾਲੀ ਲੈ ਕਰਦੇ ਰਹੇ।
50 ਵਾਲੀਆਂ ਹੈਗੀਆਂ ਉੱਤੇ ਬਹੁਤ ਪਈਆਂ।
ਪ੍ਰਮੋਟ ਵਾਲੀ ਲੈਂਦੇ ਹੁੰਦੇ ਜ਼ਿਆਦਾ ਹੁੰਦੀ ਨਹੀਂ 350 ਦੀ, ਹੁਣ ਤਾਂ ਮਹਿੰਗੀ ਹੋਣੀ।
ਇੱਕ ਵਾਰ ਬਾਈ ਪਤਾ ਨਹੀਂ ਕਿੱਥੇ ਤੇ ਆਏ ਇਹ ਨਾ ਟਰਾਲੀ ਚ ਆਏ, ਇਹਨੇ ਚੌ ਚੜਿਆ ਵੀ ਇਹਨੇ ਗੱਡੀ ਲਈ ਦੂ, ਚਾਬੀ ਜਿਹੀ ਵਾਲੀ ਨਹੀਂ ਆਈ ਹੁੰਦੀ।
ਨਾ ਹੁਣ ਸਸਤੀ ਆ। ਹਾਂ,
ਇਹਨੇ ਦਮਾ ਡਮ ਡੱਬਾ ਖੋਲਿਆ, ਉਹ ਚਾਬੀ ਚੁਬੀ ਭਗਾ ਕੇ ਮਾਰੀ, ਨਾਲ ਗੱਡੀ ਹੀ ਮਾਰੀ। ਪਤਾ ਤੈਨੂੰ ਉੱਥੇ ਮਨਸੂਬੇ ਆਉਂਦੇ ਨੂੰ
ਪਤਾ ਨਹੀਂ ਯਾਰ ਮੈਂ ਤਾਂ ਨਹੀਂ ਪਤਾ।
ਥੋੜਾ ਜਿਹਾ ਹੁੰਦਾ ਤਾ। ਇਹਨੇ ਚੌ ਚੌ ਚ ਖੋਲੀ, ਉਹ ਮਾਰੀ ਚਾਬੀ, ਉਹ ਰਹਿ ਗਈ ਹੱਥ 'ਚ।
ਆਏ ਹੋ ਜਾਂਦਾ, ਹੋ ਜਾਂਦਾ।
ਇਹ ਕਿਆ ਪਤਾ ਉੜੇ ਜਾਊਗੀ, ਮੰਗੇ ਲੱਗੇ ਹੋਏ ਆ।
ਨਾ ਨਾ, ਆਉਂਦੇ ਨੇ ਉਹ ਖੋਲੀ ਨੇ ਟਰਾਲੀ 'ਚ।
ਫੇਰ ਚੱਕ ਲਈ ਤੀ।
ਚੱਕੀ ਕਿੱਥੇ ਤੀ ਉਹ ਟਰਾਲਾ ਹੀ
ਹੂੰ।
ਬਾਪੂ ਚੱਕ ਕੇ ਗਿਆ ਤਾਂ
ਲੈਣਾ।
ਪੂਰੀ ਕਣਕਾਂ ਪਾਣੀ ਮੰਗੂਗੀਆਂ ਹੁਣ।
ਪਾਣੀ ਲੱਗਦਾ ਬਾਈ ਹੁਣ।
ਹੂੰ।
ਅੱਜ ਇਸ ਹਿਸਾਬ ਨਾਲ ਮੌਸਮ ਆ, ਹਵਾ ਚੱਲਦੀ ਆ, ਧੁੱਪਾਂ ਏ, ਪਾਣੀ ਤਾਂ ਲੱਗ ਗਿਆ ਸਮਝ ਲੈ।
ਕਹਿੰਦੇ ਜੇ ਗਿੱਲੀ ਗਿੱਲੀ ਲਾ ਲਵੇ ਫੇਰ ਨਹੀਂ ਗਿਰਦੀ, ਜੇ ਸੁਕਾ ਕੇ ਲਾਵੇ ਫੇਰ ਗਿਰਨੇ ਦਾ ਚੱਕਰ।
ਹੁਣ ਪਾਣੀ ਲਾਉਣਾ ਤਾਂ ਫਾਇਦਾ ਹੈ।
ਹਾਂ, ਗਿੱਲੇ ਗਿੱਲੇ ਨੂੰ।
ਹੁਣ ਇੰਨੇ ਤਾਂ ਨਹੀਂ ਕਰਨੀ, ਇੰਨੇ ਤਾਂ ਨਾਲੀ ਵੀ ਨਹੀਂ ਪਈ ਪੂਰੀ।
ਹਾਂ, ਨਹੀਂ ਹੁਣ ਫਾਇਦਾ ਤਾਂ ਹੈਗਾ ਲਾਏ ਦਾ।
ਹੁਣ ਲਾਏ ਦਾ ਫਾਇਦਾ, ਹੁਣ ਲਾਏ ਮੀਂਹ ਨਹੀਂ ਹੈਗਾ ਹੁਣ।
ਮੀਂਹ ਤਾਂ ਹੁਣ ਹੈ ਨਹੀਂ।
ਹੈ।
ਕਿਆ ਕਰਦੇ ਫਿਰ
ਹਾਂ, ਹੋਰ ਕੀ।
ਫੋਨ ਆ ਜਾਈਂ ਬਾਈ ਉੱਥੇ।
ਕੁੰਭ ਦਾ ਮੇਲਾ, ਉੱਥੇ ਐਕਟਰ ਦੀ ਫੋਟੋ ਖਿੱਚ ਕੇ ਲੈ ਕੇ ਆਉਣੀ ਆ, ਦੇਖਤਾ ਸੀ ਕਹਿੰਦਾ ਕੁੰਭ
ਫੋਨ ਆ ਜਾਈਂ
ਬਾਈ?
ਦਾ ਮੇਲਾ ਦੇਖਣਾ
ਉੱਥੇ।
ਕਿੱਥੇ ਹੁੰਦਾ ਕੁੰਭ ਦਾ ਮੇਲਾ?
ਸਹੀ ਹੈ।
ਕਿੱਥੇ ਹੁੰਦਾ?
ਉਧਰ ਹੈ ਮਨੀ, ਕਿੱਧਰ ਹੇਮਕੁੰਟ ਵੱਲ।
ਪਤਾ ਨਹੀਂ ਬਾਈ।
ਕਹਿੰਦੇ
ਪੂਰੀ ਪਤਾ ਹੈ?
ਸਾਨੂੰ ਤਾਂ ਆਪ ਨਹੀਂ ਪਤਾ, ਤੈਂ ਦੱਸਿਆ ਸਾਨੂੰ ਤਾਂ ਕਿੱਧਰ।
114 ਸਾਲਾਂ ਬਾਅਦ ਆਇਆ ਇਹ, ਹਨਾ?
ਹਾਂ, 114 ਸਾਲਾਂ ਬਾਅਦ ਹੋਇਆ।
ਸ਼ੁਰੂ ਕਿੱਧਰ ਹੈ?
114 ਸਾਲਾਂ ਬਾਅਦ ਆਇਆ, ਦੇਖ ਲੈ।
ਕਿੱਧਰ ਹੈ
114 ਪਤਾ ਨਹੀਂ 44 ਸਾਲ ਹੈ, 44 ਹੈ ਕਿ 14 ਹੈ?
ਮਹਾਰਾਜ 114 ਮਤਲਬ
144 ਸਾਲ ਬਾਅਦ।
ਸ਼ੁਰੂ?
144।
ਕਿੱਥੇ ਹੈ? ਨੇਤਰ ਬਾਈ ਚੱਲਿਆ ਬਾਈ। ਫਿਰ ਜਾਇਆ ਕੋਈ ਨਹੀਂ, ਜਾਇਓ ਤਾਂ ਕਿ ਗੱਡੀ ਮੈਂ ਜਾਣਾ।
ਹਾਂ, ਛੱਤ ਪਰ ਮੈਨੂੰ ਬਿਠਾ ਲੂੰਗਾ।
ਹਾਂ, ਰੇਲ ਗੱਡੀ ਜਾਣਾ। ਦੇਖ ਆਓ, ਜਾਇਓ।
ਪੂਰੀ ਕਿ ਸਾਡੀ ਕਿਸਮਤ ਮਾ ਹੈ ਨਹੀਂ ਹੁਣ।
ਹਾਂ, ਸਾਨੂੰ ਕੱਟੇ ਬੱਚੇ ਨੇ ਘੜੀਸਿਆ ਪਿਆ, ਤੁਸੀਂ ਜਾਇਓ, ਵਧੀਆ ਰਹੋਗੇ,
ਉੱਥੇ ਖੋਹ ਨਾ ਜਾਇਆ ਬਾਈ।
ਹਾਂ, ਨਹੀਂ ਬਾਂਟੀ ਲੈ ਜਾਓਗੇ।
ਘੁੰਮੇ ਆਓ। ਮੌਕਾ ਮਿਲਦਾ ਬਾਈ, ਮੌਕਾ ਨਹੀਂ ਛੱਡਣਾ ਚਾਹੀਦਾ।
ਮੇਰੀ ਗੱਲ ਸੁਣ ਬਾਈ, ਕੱਲਾ ਤੇ ਇੱਥੇ ਜਾ ਨਹੀਂ ਹੋਣਾ, ਸਾਥੀ ਹੁਣ ਤੇਰੇ ਕੋਲ ਹੈਗਾ, ਹੁਣ ਤੂੰ ਜਾਇਆ।
144 ਸਾਲ ਬਾਅਦ ਆਇਆ।
ਦੇਖ ਤਾਂ ਉਹਦੇ ਵਾਂਗੂ ਅੱਖਾਂ ਵਿੱਚ ਹੈ ਕੁਛ ਓਏ ਮੇਰੇ
ਕਿਤੇ ਅੱਖਾਂ ਲਾਲ ਲਾਲ ਜੀਆਂ ਹੈਗੀਆਂ।
ਨਾ ਨਾ, ਜਿੱਕਣਾ ਉਹਦੀਆਂ ਵਾਇਰਲ ਹੋਈਆਂ ਕਿਤੇ ਮੇਰੀ ਵੀ ਹੋ ਸਕਦਾ।
ਹਾਂ,
ਹਾਂ, ਕਿਆ ਕਿਤੇ ਕੱਲ ਨੂੰ ਇਹ ਵੀ ਨੇ ਵਾਇਰਲ ਹੋ ਜਵੇ, ਗੱਲ ਤਾਂ ਪੱਕੀ ਹੈ।
ਕੁੰਭ ਦੇ ਮੇਲੇ ਪਰ ਹੈ।
ਦੂਏ ਦੇਸ਼ ਮਾ ਜਾ ਗਿਆ ਉਹ ਪੂਰੀ ਕੁੜੀ ਜੀ ਵਾਇਰਲ ਹੋਈ ਜਿਹੜੀ।
ਨਹੀਂ ਉਹ ਹੈ ਨੀਲੀਆਂ ਜਿਹੀ ਹੈਗੀਆਂ ਮਾੜੀ ਜਿਹੀ, ਵਾਇਰਲ ਹੋ ਗਿਆ ਇਹ ਵੀ।
ਹਾਂ ਯਾਰ, ਉਹ ਕੁੜੀ ਦੀ ਛੱਡ ਤੂੰ, ਉਹਦੇ ਭਾਈ ਦੀ ਅੱਖਾਂ ਦੇਖ ਲਈ।
ਸਾਰਿਆਂ
ਸਾਰਿਆਂ ਹਾਂ, ਸਾਰੇ
ਸਾਰੇ ਟੱਬਰ ਦੀਆਂ ਪੂਰੀ।
ਦੇ ਹੀ ਆ।
ਟੱਬਰ ਦੀਆਂ।
ਹਾਂ,
ਉਹ ਅੰਦਰ ਵਾਲੇ ਦੇ ਸਾਰਿਆਂ ਦੇ ਸਹੀ ਆ।
ਮੈਂ ਉਹ ਇੰਸਟਾਗ੍ਰਾਮ ਪਰ ਉਹਦੇ 1 ਮਿਲੀਅਨ ਫਾਲੋਅਰ ਹੋ ਗਏ ਗਿਣਵੇਂ ਦਿਨਾਂ ਬਾਅਦ ਹੀ, ਦੇਖ ਲੈ।
ਉਹ ਫੇਰ ਮਸ਼ਹੂਰ ਹੋ ਗਈ ਨਾ
ਉਹ ਪਿੱਛੇ ਪਿੱਛੇ ਘੁੰਮੀ ਜਾਂਦੇ, ਦੇਖ ਲੈ। ਹੋਰ ਕਿਆ ਬਾਈ, ਤੇਰੀ ਅੱਖਾਂ ਨੀਲੀਆਂ ਕਰਾਈ
ਬਾਈ। ਮੈਂ ਕਹਿੰਦਾ ਕਾਹਤੇ ਅੱਖਾਂ ਤਕਾਉਂਦੇ।
ਪੂਰੀ, ਅੱਖਾਂ ਨੀਲੀਆਂ ਕਰਕੇ ਭੇਜ।
ਇੰਜੇ ਪਾ ਦੇਣੇ ਆਪਾਂ ਨੇ। ਮੰਨੇ ਹੁਣ ਸੱਪ ਦੀ ਸਿਰੀ।
ਅੱਖਾਂ ਦਿਖਾ ਦੇ, ਆਪਰੇਸ਼ਨ ਹੋਣੇ ਵਾਲਾ।
ਓ ਬੱਚੇ ਉਰੇ ਆ।
ਨਾ ਨਾ,
ਉਹ ਨਹੀਂ ਪੂਰੀ, ਉਧਰਲੇ ਸਾਰੇ ਹੀ ਏਦਾਂ ਅੱਖਾਂ ਏ।
ਹਾਂ,
ਉਹਦਾ ਕੁਦਰਤੀ ਉਹ ਮੂਹਰੇ ਆਉਣਾ ਤਾਂ ਕਿਸੇ ਨੇ ਚਿਹਰੇ ਨੇ ਆ ਗਿਆ ਯਾਰ, ਬਾਕੀ ਗੱਲ ਕਿਸਮਤ ਦੀ ਹੁੰਦੀ ਹੈ
ਹੂੰ,
ਕੁਦਰਤੀ ਗੱਲ ਆ ਇਹ।
ਕਿ ਨਹੀਂ? ਆਉਣੇ ਤੈਨੂੰ
ਕਿਆ
ਹੋਰ ਵੀ ਅੰਦਰ ਛੋਟਾ ਜਿਹਾ
ਉਹ ਤਾਂ ਬੰਜਾਰੇ ਤੇ ਕਹਿੰਦੇ, ਬੰਜਾਰੇ।
ਪੂਰੀ। ਚੱਲ ਚੱਲੀਏ ਹੁਣ ਰੋਪੜ ਜਾ ਕੇ ਆਈਏ, ਤੈਨੂੰ ਕੋਟ ਪੈਂਟ ਦਵਾ ਕੇ ਲਿਆਵਾਂ।
ਕਿਦਾਂ ਹੁਣ ਜਾਣਾ ਚੱਲੂਗੇ।
ਹੂੰ।
ਕੋਟ ਪੈਂਟ ਹੁਣ ਗਰਮੀਆਂ ਚ ਪਾਉਣਾ ਨੇ।
ਨਾ ਵਿਆਹ ਗਿਆ, ਪੈਂਟ ਲੈ ਕੇ ਆਉਣੀ ਅਸੀਂ, ਕੱਪੜੇ ਲੈ ਕੇ ਆਉਣੇ ਯਾਰ।
ਗਰਮੀ ਆ। ਨਾ ਗਰਮੀਆਂ ਆ ਗਈਆਂ, ਫਰਵਰੀ ਚੜ ਚੱਲਿਆ ਹਨਾ।
ਉਹ ਐ ਵੀ ਕਰਾ ਯਾਰ, ਧਾਗਾ ਧੋਗਾ ਲਵਾ ਗੱਲਾਂ ਮਰੇ ਤੇ
ਹਾਲੇ ਟਾਈਮ ਹੈ
ਤੇਰੇ ਮਨਾ ਅਸੀਂ ਰੋਜ਼ ਨਹੀਂ ਜਾਂਦੇ, ਅਸੀਂ ਤਾਂ 15 ਦਿਨ 20 ਦਿਨ ਬਾਅਦ।
ਜਾਖਾਂ 'ਚ ਪੈਣ ਲੱਗੇ ਵਾਲ।
ਸਾਡੇ ਕੋਲ, ਟਾਈਮ ਹੈ। ਤੂੰ ਹਾਲੇ ਮੁੰਡਾ ਬਣਦਾ, ਤੂੰ ਹੈ ਬੁੱਢਾ ਏ।
ਸਾਡੇ ਉਹ ਮੁੰਡਾ ਮੁੰਡਾ ਇਹਨਾਂ
ਉਹ ਤੇ ਤਾਂ 2-3 ਸਾਲ ਛੋਟਾ ਹੀ ਆ।
ਪੂਰੀ
ਆ ਦੇਖ ਤਾਂ ਸਹੀ, ਸਾਰੇ ਤੇ ਗਾਰਡਨ ਵਢਾਈ ਫਿਰਦਾ।
ਉਹ ਕਿਆ ਯਾਰ ਇਹ।
ਐ ਇਹਦੇ ਨਾਲ ਤਾਂ ਖੁਰਪਾ ਹੀ ਫੇਰ ਲੈਂਦਾ ਘਰ।
ਹੁਣ ਜਾਨ ਬੰਦੇ ਨੇ ਲਾਤਾ ਉਸ ਤਰ੍ਹਾਂ। ਚਾ ਖੁਰਪੇ ਨਾਲ ਤੂੰ ਫੇਰੀ ਫੇਰ।
ਚੱਲ ਆ ਚੱਕ ਕੇ ਖੁਰਪਾ।
ਉਹ ਪੂਰੀ ਇਹਦੇ ਵਿੱਚ ਝੱਟ ਫੜਦਾ ਨਹੀਂ ਕਰਤੀ ਕਿਸੇ ਨੇ ਭੁੱਲ ਭੁਲੇਖੇ।
ਮੈਨੂੰ ਤਾਂ ਲੱਗਦਾ ਵੀ ਉੱਥੇ ਰੱਸਾ ਪਾ ਕੇ ਟੰਗਣ ਲੱਗੇ ਹੋਣੇ ਇਹਨੂੰ, ਜਿਹੜੇ ਹਿਸਾਬ ਨਾਲ ਆਲੇ ਦੁਆਲੇ ਚੀਕਾਂ ਹੀ ਪਈਆਂ ਹੋਈਆਂ।
ਇਹ ਤਾਂ ਘਟ ਗਈਆਂ, ਉਹ ਹੋ ਗਈ, ਇਹ ਤਾਂ ਫਰੀ ਆ ਯਾਰ। ਉਹਨੇ ਨਾ ਵਾਲ ਪੁੱਠੇ।
ਪੂਰੀ ਆ ਹੁਣ ਛਿੱਟਾ ਆ ਗਏ ਇਹਨੂੰ।
ਇਹ ਤਾਂ ਬਾਈ ਜਵੀ ਉਹ ਗਾਲਤੀ,
ਗੰਨਾ ਲਿਆ ਸਾਹਿਬ ਜਦੋਂ
ਇਹ ਤਾਂ ਗਲ ਗਈ ਹੁਣ।
ਪੂਰੀ ਮਸ਼ੀਨ ਲਿਆ ਫੇ ਬੂਟੇ ਵਾਲੀ ਜੱਗੇ ਤੇ ਲਾਈਏ ਕਿ ਗਈ ਵੀ ਹਲੇ?
ਗਈ ਵੀ ਐ ਇੱਧਰ ਕਿਤੇ
ਚੱਟ ਕੇ ਚੱਲਦੀ ਆ।
ਚੱਲ ਫੇਰ
ਬੱਲੀ ਰਾ ਗੰਨੀ।
ਫਿਰ ਉਹਦੇ ਬਾਅਦ ਕਿਆ ਰਹਿ ਗਿਆ?
ਕਰਦੇ ਚੱਲ।
11 11
ਪੂਰੀ ਯਾਰ ਆ ਪੁੱਛਿਆ ਤਾਂ ਉਹ ਕਹਿੰਦੇ ਕਿਨਾਰੀ ਵੀ ਠੀਕ ਹੈ। ਕਹਿੰਦਾ ਟਾਇਰ ਜਿਹੜਾ ਦਾ ਪੁੱਠਾ ਘੁਮਾ ਕੇ ਪਾਤਾ ਵੀ ਟਾਇਰ ਹੁਣ ਸਿੱਧਾ ਪਾ।
ਪੁੱਠਾ ਘੁਮਾ ਕੇ ਪਾਇਆ ਫੇ ਡਾਕਟਰੀਆਂ ਤਾਂ ਤੂੰ ਕਰਦਾ,
ਹਾਂ ਬੰਦੇ ਨੇ ਪਵਾ ਤਰਾ ਮਾ ਪਤਾ ਨਹੀਂ ਹੁਣ ਉਹ ਕਹਿੰਦਾ ਵੀ ਫੇਰ ਆਈ ਸੋਮਵਾਰ ਨੂੰ ਦੇਖੂਗਾ।
ਨਹੀਂ ਹੋ ਕਿਆ ਗਿਆ ਇਹਨੂੰ ਹੁਣ? ਉਹ ਹਾਂ ਯਾਰ, ਇੱਧਰ ਸਾਰੇ ਘਸ ਗਿਆ।
ਚੱਲਦੀ ਉੱਥੇ ਕੰਪਨੀ ਦੀ
ਤਾਂ ਹੀ ਤਾਂ ਡੱਪਾ ਮਾਰਦਾ ਪੂਰੀ।
ਤਾਂ ਹੀ ਟੱਪਾ ਮਾਰਦਾ ਘੁੰਮਦਾ ਆਇਆ ਘੁੰਮਦਾ ਜਾਟਾ ਬੀਕੇਟੀ ਬੀਕੇਟੀ ਲਾਈ ਬੀਟੀ।
ਹਾਂ ਟਾਇਰ ਉੱਚਾ ਨਹੀਂ ਮੈਂ ਘਸ ਗਿਆ। ਹਾਂ ਕੁਆੜ।
ਉਹ ਇਹ ਕਿੱਕਣਾ ਘਸ ਗਿਆ ਇੱਕ ਸਾਈਡ ਤੇ।
ਆ ਦੇ ਲੋ ਬਾਈ ਬੀਕੇਟੀ ਦੇ ਹਾਲ,
ਹਾਂ
ਫਿਰੋਜ਼ਪੁਰ ਭੇਜ ਦੇਣੀ ਉਹਨਾਂ ਨੇ ਕਿਹਾ ਹੋ ਗਈ ਗੱਲ।
ਇਹ ਲੈ ਇਹ ਦਿਖਾਈਓ ਸਿੰਧੂ, ਆ ਦੇਖੀ ਬੀਕੇਟੀ ਦੇ ਹਾਲ ਲੈ।
ਹਾਂ, ਬੀਕੇਟੀ ਦਿਖਾਤਾ ਮੈਂ ਉਦਣ ਇਹਨੂੰ ਮੈਂ ਬੀਕੇਟੀ ਬੀਕੇਟੀ
ਲੈ ਉਹ ਜਿਹੜੇ ਮਰਜ਼ੀ ਵਾਲਿਆਂ ਨੂੰ ਪੁੱਛ ਲੈ, ਟਾਇਰ ਵਾਲੇ ਸਾਰੇ ਕਹਿੰਦੇ ਸਾਡੇ ਟਾਇਰ ਘਸਦੇ ਨਹੀਂ।
ਯਾਰ
ਆਦੇ ਬੀਕੇਟੀ ਦੇ ਲੈ ਆ ਦੇ।
ਇੱਕ ਉਹ ਵੀ ਇੱਕ ਸਾਈਡ ਤੇ ਗਏ ਆ, ਇੱਧਰ ਨਾ ਬਾਬਾ।
ਹਾਂ ਸਾਰੇ ਹੀ ਘਸ ਗਏ ਇੱਕ ਦੇ।
ਸਾਰੇ ਹੀ ਘਸ ਗਿਆ ਤਾਂ
ਉਹੀ ਅਮਨੇ ਵਾਲੀ ਦਾੜੀ ਵਾਲੀ ਕੰਮ ਹੋ ਗਿਆ।
ਆਪਣੇ ਦਾੜੀ ਵਾਲਾ ਕੰਮ ਹੋ ਗਿਆ ਇੱਧਰ।
ਘੱਟ ਵੱਧ ਵੜਤੀ ਕਿਸੇ ਨੇ।
ਸਾਰੇ ਹੀ ਦੇਖਤਾ ਸੀ ਟੱਪਾ ਮਾਰਦਾ ਏ।
ਉਹ ਤਾਂ ਹੀ ਇਹ ਹਲੂਣ ਦਾ ਇਹ
ਐਨਾ ਤੋਂ ਮੈਂ
ਹੈਂ
ਤਾਂ ਹੀ ਜਿਹੜਾ ਐ ਬਲ ਜਿਹਾ
ਨਹੀਂ ਪਵਾ ਲਿਆ, ਮੈਂ ਐਮਆਰਐਫ ਦਾ ਪਵਾਇਆ।
ਹਾਂ ਉਹ ਇਹਦੇ ਕਰਕੇ ਹੀ ਆ।
ਖਾਂਦਾ ਨਾ, ਇਹਦੇ ਕਰਕੇ ਮਾਰਦਾ।
ਉਹ ਪਤਾ ਕਿਆ ਇਹ ਰੋਡ ਪਰ ਨਹੀਂ ਨਾ ਚੱਲਦਾ,
ਬਾਈ ਮੈਂ ਤਾਂ MRF ਦਾ ਪਾਇਆ ਵਾ ਸਕੂਟਰੀ ਨੂੰ।
ਉਹ ਆਖਿਆ ਫਸ ਗਿਆ।
ਇਹ ਗਾਂਵ ਮੇਂ ਹੀ ਚੱਲਤਾ ਹੈ।
ਮੈਂ ਤਾਂ MRF ਦਾ ਪਾਇਆ ਵਾ।
ਰਹਿਣ ਦੇ, ਨਾ ਕੱਢ, ਫੂਕ ਨਿਕਲ ਜਾਣੀ।
ਸੂਈ ਆ ਸੂਈ, ਮੇਖ ਬਸੀ ਵੀ ਗੱਟੀ
ਕੱਟੀ ਕੱਟੀ ਦੇਖੀ, ਦੇਖਦੇ ਆ ਹੁਣ ਕੁਛ ਤਾਂ ਹੋਊਗਾ ਹੀ।
ਫੂਕ ਨਿਕਲ ਜਾਣੀ।
ਤਿਰਛੀ ਹੈ।
ਬਚ ਗਈ ਬਚ ਗਈ।
ਬਚ ਗਈ, ਬਚ ਗਈ। ਉਹ ਹੋਇਆ ਗਿੱਟੀ ਵਾਲੀ। ਇੱਥੋਂ ਦੇਖਿਆ, ਇੱਥੋਂ ਦੇਖ।
ਨਿਕਲਦੀ ਆ, ਨਿਕਲਦੀ ਆ,
ਉਹ ਲੈ
ਨਿਕਲਦੀ ਆ,
ਨਿਕਲਦੀ ਆ।
ਉਹ ਨਹੀਂ ਕੱਢੀ ਮੈਂ।
ਨਹੀਂ ਇਹ ਡਰਾਉਂਦੇ ਆ, ਦੇਖ ਲੈ ਕਿੰਨੇ।
ਕਿੱਥੇ ਆ ਯਾਰ?
ਪੂਰੀ ਨਿਕਲਦੀ ਆ। ਤੇ ਤਾਂ ਹੀ ਉਹਦੇ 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 ਪੱਤੇ ਹਿਲਦੇ।
ਸਾਲੇ ਫੇਰ ਅੱਧੀ ਰੱਖਦੀ।
ਇੱਥੇ ਲਾ ਕੇ ਦੇਖ, ਐ ਲਾ ਕੇ ਉਂਗਲੀ ਨਾਲ ਦੱਬ ਦੇ।
ਇੱਥੇ ਲਾ ਕੇ ਦੇਖ ਕਿੱਥੇ ਰਹਿ।
ਆਪਣੇ ਇਹ ਤਾਂ ਘਸ ਗਿਆ ਨਵਾਂ ਪਾ।
ਸਾਲਾ ਸਿੱਧਾ ਨਹੀਂ ਲੱਗਿਆ।
ਆਹ ਯਾਰ
ਉਹ ਦੇਖ ਲੈ ਬਾਈ, ਹੈਰਾਨਗੀ ਦੀ ਗੱਲ ਹੈ ਸਿੰਧੂ, ਇੱਕ ਸਾਲ ਹੋਇਆ ਨਹੀਂ ਇਹਨੂੰ ਹਲੇ ਟਾਇਰ ਪਏ ਨੂੰ।
ਉਹ ਮੈਂ MRF ਦਾ ਪਾਇਆ ਵਾ ਬਾਈ, ਲੋਟ ਆ ਕੰਪਨੀ MRF।
ਮੈਂ ਵੀ ਐਮਆਰਐਫ ਦੇ ਪਵਾਇਆ,
ਉਹੀ ਪੂਰੀ ਬਸਾਤ ਤੇਰਾ ਬੀਕੇਟੀ ਦਾ ਪਵਾ ਕੇ
ਤੂੰ MRF ਵਧੀਆ, ਮੈਂ ਵੀ MRF ਪਵਾਇਆ ਉਦੋਂ ਮੈਂ ਪਵਾਇਆ।
ਇੱਕ
ਨਹੀਂ ਆਏ ਦਾ ਬਾਈ ਮੂਰੇ ਪਵਾਇਆ, ਮੂਰੇ ਠੀਕ ਹੈ, ਆਹ ਪਿੱਛੇ ਵਾਲਾ ਪਤਾ ਨਹੀਂ ਸ਼ੁੱਕ
ਪਿੱਛੇ ਵਾਲਾ ਤਾਂ ਮੇਨ ਹੁੰਦਾ, ਮੂਹਰੇ ਵਾਲਾ ਫਿਰ ਕਿਹੜੇ ਵਜਨ ਆਉਂਦਾ ਇੰਨਾ?
ਉਹ ਯਾਰ ਤੁਸੀਂ ਤੁਹਾਡੀ ਚਲਾਈ ਟੇਢੀ ਆ।
ਮੂਰੇ ਵਾਲਾ ਤਾਂ ਚੱਲੀ ਜਾ।
ਚਲਾਈ ਗੰਦੀ ਆ ਤੁਹਾਡੀ ਯਾਰ ਮੇਨ ਚੀਜ਼
ਨਹੀਂ ਨਹੀਂ, ਤੁਸੀਂ ਟੇਢੇ ਪੈਂਦੇ ਆ ਪੂਰੀ ਇੱਕ ਪਾਸੇ ਨੂੰ।
ਉਹ ਚਲਾਈ ਪਤਾ ਕਿਆ, ਮੋਟਰਸਾਈਕਲ ਦੇਖੋ ਮੈਨੂੰ ਪਿੱਛੇ ਬਿਠਾ ਕੇ ਐਂ ਤਾਂ ਚੱਕ ਦਿੰਦਾ।
ਆਹ ਦੇਖ, ਇਹਦਾ ਦੇਖ, ਇੱਕ ਪੱਧਰਾ ਟਾਇਰ ਚੱਲਿਆ ਵਾ
ਠੀਕ ਆ। ਆਮਨੇ ਕਿੰਨੇ ਸਾਲ ਹੋ ਗਏ ਪਾਏ ਨੂੰ?
ਨਾਲ ਦਾ ਹੀ ਆ।
ਸਾਲ ਹੋ ਚੱਲੇ,
ਉਹ ਤੁਸੀਂ ਮੋਟਰਸਾਈਕਲ ਵੇਚ ਦਿਓ ਯਾਰ, ਇਹ ਛੱਡੋ।
ਸਾਲ ਨਾਲ ਦਾ ਨਹੀਂ ਹੈਗਾ, ਸਾਲ ਦਾ ਦੁਬਾਰਾ ਪਾਇਆ।
ਸਾਲ ਦਾ ਨਹੀਂ ਹੈਗਾ ਇਹ, ਸਾਲ ਹੋ ਚੱਲੇ।
ਕਿਆ ਕਹਿੰਦਾ ਓਬਰੇ? ਮੋਟਰਸਾਈਕਲ ਹੀ ਨਹੀਂ ਠੀਕ ਹੈਗਾ, ਮੋਟਰਸਾਈਕਲ ਵੇਚ ਦੂਗੇ।
ਲੈ
ਉਹ ਯਾਰ ਪਤਾ ਕਿਆ ਕਰਦਾ ਟਾਇਰ ਟਾਇਰ
ਕਾ ਬੋਲੀ ਉਹਨੇ?
ਪਲਟੀਨਾ ਦੇ ਵੀ ਪਲਟੀਨਾ
ਮੇਰੀ ਗੱਲ ਸੁਣ ਆ, ਤੇਰੀ ਨਾ
ਹਾਂ।
20,000।
ਮੇਰੀ 5100 ਰੁਪਏ ਬਈ, ਇਹਨੂੰ ਸ਼ਗਨ ਦੇ ਦੇ ਚੱਲ।
ਅੱਗੇ ਚੱਲ,
ਠੀਕ ਆ ਓਏ,
ਲੈ ਗੱਲਾਂ ਦੇਖ ਲੈ 5100 ਰੁਪਏ ਚ ਗੱਲ।
ਤੂੰ ਲਿਆ ਲੈ 5100 ਲਿਆ।
ਉਹ ਵੀ ਉਦਾਂ ਨੂੰ ਦੇ ਦੂੰਗੇ ਜਿੱਦਾਂ ਸ਼ਗਨ ਪੈਣਾ ਇਹਨੂੰ।
ਇਹ ਲੱਗਦਾ ਵੀ ਜੇਬ 'ਚ ਆਉਣਾ ਲਾ ਚੇੜ
ਦੇ ਦੇ ਦੇ।
ਹੁਣੇ ਕੱਢ ਲੈਣਾ ਉਹਦੇ ਕੋਲ ਉੱਧਰ।
ਉਹਦੇ ਉਹਦੇ ਲੈ, ਉਹ ਬਣ ਗਈ ਗੱਲ, ਦੇ ਹੁਣ ਦੇ ਬਾਈ।
ਫੜੋ ਫੜ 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 ਫੜ।
ਚੱਲ ਲਿਆ, ਚਾਬੀ ਫੜਾ, ਚਾਬੀ ਚਾਬੀ ਫੜਾ।
ਇਹ ਸਾਈ ਦੇ, ਸਾਈ ਸਾਈ ਦੇ,
ਚਾਬੀ ਬੜਾ ਫੋਟੋ ਕਰਾਇਆ।
ਸਾਈ ਫੜਾ ਸਾਈ।
ਲਿਆ ਲਿਆ ਪੂਰੀ ਖੜਾ ਇਹਨੂੰ, ਲੈ ਫੋਟੋ ਖਿੱਚਾਂ।
ਉਹ ਦੇਖੋ ਫੋਟੋ ਵੀ ਖਿੱਚਣ ਲਈ ਤਿਆਰ ਹੋ ਗਿਆ।
ਕਿਆ?
ਕਿੰਨੇ ਹੋ ਗਿਆ?
5000।
5000 ਚ 5000 ਦੀ
100 ਰੁਪਏ ਉੱਪਰ ਹੋਰ।
ਧੱਕਾ ਨਾ ਨਾ ਕਰਵਾ ਰਹਾ ਹੈ।
ਦੱਸ ਭਾਈ ਕਿੰਨੇ ਜਾਵੇ ਬੋਲੀ, ਦੱਸ ਬੋਲੀ।
ਉਹ ਮੇਰੇ ਮੋਟਰਸਾਈਕਲ ਦੀ ਬੋਲੀ ਵੀ ਕਰਤੀ 5100 ਰੁਪਏ ਚ, ਪੈਸੇ ਵੀ ਕੱਢ ਲਏ।
5501।
5500।
10,000 ਲੈ ਘਰੇ ਖੜਾ ਦੇ।
ਓਏ 5501
ਹਾਂ
5500।
5500 5500।
ਹਾਂ
ਉਹ 5100 ਮੈਂ ਤੁਹਾਡੀ ਉਹ ਲਾਈ ਤੀ।
10,000 ਯਾਰ ਘਰੇ ਖੜਾ ਦੇ।
ਆ ਗੱਗਾ ਕਿਹੜਾ 10,000 ਤੇਰੇ ਘਰ ਖੜਾ ਨੇ।
ਮੌਕੇ ਦੀ ਗੱਲ ਕਰ, ਘੜਾ ਘੁਰਾ ਖੜਾਉਣ ਦੀ ਗੱਲ ਨਾ ਕਰ। ਇੱਥੇ ਰੱਖ, ਇੱਥੇ
ਘਰਾਂ ਖੜਾਉਣੇ ਵਾਲੀ ਗੱਲ ਹਾਂ।
ਮੈਂ ਕਹਿ ਤਾਂ ਦਿਆ।
ਇੱਥੇ ਰੱਖ,
ਚੱਲ 10,000।
ਦੱਸ ਤੇਰੀ ਬੋਲੀ ਕਿੰਨੇ ਦੀ ਆ?
ਹਾਂ
10,000 10,000
10,000
ਲੈ ਚਾਬੀ ਲੈ, ਤੇਰੇ ਫੋਟੋ ਕਰ
ਇੱਕ।
ਲੈ।
ਚੱਲ।
ਚੱਲ 10,000 ਦੋ।
ਲੈ ਲੈ
ਚੱਲ 10,000 ਤਿੰਨ। ਦੱਸੋ ਬਈ ਅੱਗੇ।
11000।
11,000 ਇੱਕ
ਲੈ ਲੈ ਸਿੱਧੀ
15000 ਛੱਡ ਯਾਰ।
15,000। ਲੈ ਵੀ ਲੈ, ਸਭ ਤੇ ਵੱਧ ਰੇਟ ਲਾਤਾ
ਛੱਡ ਗਿਆ ਤੇ ਹੁਣ ਤਾਂ ਬੋਲਦੇ ਆ ਮੂੰਹ ਤੇ 11,000।
ਉਹ ਤੂੰ ਰੱਖੋ ਤਾਂ ਸਹੀ ਯਾਰ, ਬੋਲੀ ਤਾਂ ਹੀ ਹੋਣੀ ਆ।
ਆ ਤੇਰੇ। 15,000 ਇੱਕ ਭਾਈ, ਅੱਗੇ ਬੋਲੋ। 15,000 ਦੋ ਬੋਲ ਲੰਬੜ।
ਉਹ ਲੰਬੜ ਦੀ ਜੇਬ ਮਾ ਪੈਸਾ ਤਾਂ ਹੈ ਨਹੀਂ, ਬੋਲੀ ਕਿਆ ਲਾਊਗਾ ਖਾਲੀ ਵਾਲੇ।
15,000 1 ਰੁਪਿਆ
ਫੋਨ ਦੇ ਦੇਣਾ ਉਹਨੇ, ਫੋਨ ਦੇ ਦੇਣਾ ਬਾਈ।
15000 ਆ। ਫੋਨ ਹੈਗਾ ਰੱਖ ਦਾ ਫੋਨ ਹੈਗਾ,
ਆਈਫੋਨ ਤੇਰੇ ਨਾਲ
ਉਹ ਮੈਂ ਘਾਟਾ ਮੈਨੂੰ ਤਾਂ ਫੋਨ ਦੇ ਕੇ ਲੈ
ਆਈ
ਫੋਨੇ ਰੱਖ ਲੋ। ਇਹਦਾ ਡਰ ਗਿਆ ਯਾਰ।
ਭਾਈ, ਮੈਨੂੰ ਫੋਨ ਦੇ ਕੇ ਘਾਟਾ ਹੈ।
ਡਰ ਗਿਆ
ਉਹ ਟਾਇਰ ਦੇ ਪੈਸੇ ਥੋੜੇ ਲਾਉਣੇ ਆਪਾਂ ਨੇ ਵਿੱਚ।
15,000 ਦਾ ਭਾਈ ਸਿੰਧੂ ਦਾ ਹੋ ਗਿਆ, ਸਿੰਧੂ ਦਾ ਹੋ ਗਿਆ ਭਾਈ 15,000 ਚ। ਚੱਲ ਨਿਬੜ ਗਈ।
ਬਾਕੀ ਤੈਨੂੰ ਮੋੜ ਦੇਣਾ ਜ਼ਰੂਰੀ ਥੋੜੀ ਵੀ ਤੇਰਾ ਫੋਨ ਦੇ ਸਾਰੇ ਰੱਖ ਲੈਣੇ।
ਹਾਂ ਭਾਈ ਤੈਂ ਲਾਉਣੀ 15,000
ਨਾ ਨਾ, ਵੇਚ ਤੂੰ ਵੇਚ।
ਵੇ ਦੋ ਕੁਆੜ ਹੈ ਬਾਈ, ਲੈ ਲਓ ਆਪਣਾ। ਉਹ ਇਹ ਵੀ ਤਾਂ ਆਈ ਕੁਛ ਹੈ।
ਟਾਇਰ ਲੈ ਲਓ ਜਿਹਨੇ ਲੈਣਾ।
ਅਬੇ ਹੈਗਾ ਤਾਂ ਹੀ ਤਾਂ ਬੋਲੀ ਨਹੀਂ ਵਧਾਈ।
ਆ ਦੇਖ ਓਏ, ਠੀਕ ਹੈ, ਟਾਇਰ ਪਵਾ ਲੈ ਇੱਕ ਸਾਈਡ ਤੇ ਘਰ
ਇਹਦਾ MRF ਦਾ ਬਾਈ ਪਿੱਛੇ ਦੇਖੋ, ਬਰਾਬਰ ਘਸਿਆ ਵਾ, ਦੇਖ ਲਓ ਸਾਹਮਣੇ ਤੁਹਾਡੇ।
ਆ ਦਿਖਾ ਦੇ, ਇਹ ਕਿਹੜੀ ਕੰਪਨੀ ਦਾ ਇਹ?
ਇਹ ਕਿਆ ਟਾਇਰ ਆ?
ਉਹ ਬੀ ਗੱਡੀ ਦਾ ਟਾਇਰ ਠੀਕ ਨਹੀਂ ਹੈਗਾ, ਦੇਖ ਇੱਕ ਸਾਈਡ ਜਮਾਂ ਹੀ ਦੱਬ ਗਈ, ਦੇਖ ਲੈ
ਇਹ ਹੈ ਨਾ ਪੂਰੀ ਦੇ।
ਉਹਦੇ
ਅੱਗੇ।
ਆਹ ਦੇਖ ਹੁਣ MRF ਹੈ,
ਟਾਇਰ ਵੀ ਘਸਿਆ ਵਾ, ਪੱਧਰਾ ਘਸਿਆ ਵਾ ਟਾਇਰ।
ਇਹ ਟਰੈਕਟਰਾਂ ਨੂੰ ਚੱਲਦੀ ਹੈ BKT।
ਬਰਾਬਰ ਘਸਿਆ ਵਾ ਪੱਧਰਾ।
ਉਹ ਟਰੈਕਟਰਾਂ ਦੇ ਕਾਮਯਾਬ ਆ ਬਾਈ।
ਹਾਂ, ਇਹਨਾਂ ਦਾ ਨਹੀਂ ਕਾਮਯਾਬ।
ਜੇ ਕਣਾ ਨੇ ਨਹੀਂ ਆਏ ਵਾਲ ਲਵਾਏ ਪਟਵਾ ਕੇ ਇੱਧਰ ਉਹਦੇ ਉੱਧਰ ਉਦਾਂ ਹੀ ਗੁੱਡੀਆਂ ਲੱਗੀਆਂ।
ਇਹ ਵੀ ਅਮਨੇ ਕੋਈ ਕੋਈ ਚੀਜ਼ ਆ,
ਹੈਂ
ਯਾਰ ਇਹ ਲੰਬੀ ਗੁੱਡੀ ਨਹੀਂ ਹੈਗੀ, ਇਹ ਟਿੱਪੇ ਵਾਲੀ
ਖੇਤ ਵਾਸਤੇ, ਰੋਡ ਵਾਸਤੇ ਅਲੱਗ-ਅਲੱਗ ਟਾਇਰ ਆ।
ਹਾਂ
ਹਰੇਕ ਟਾਇਰ ਰੋਡ
ਗੁੱਡੀ ਆ।
ਭਾਈ ਮੇਰੀ ਗੱਲ ਸੁਣ, ਟਾਇਰ ਤਾਂ ਘਸਣਾ
'ਤੇ ਵੀ ਨਹੀਂ ਚੱਲਦਾ।
ਹੁਣ BKT ਦਾ ਟਾਇਰ ਟਰੈਕਟਰ ਨੂੰ ਕਾਮਯਾਬ ਹੈ, ਮੋਟਰਸਾਈਕਲ ਨੂੰ ਨਹੀਂ ਹੈਗਾ।
ਹੀ ਹੈ।
ਉਹ ਵੀ ਖੇਤੀ ਵਾਸਤੇ ਆ।
ਉਹ ਟਾਇਰ ਤਾਂ ਬਾਈ, ਟਾਇਰ ਤਾਂ ਹਾਂ
ਜੇ ਹੁਣ ਆਪਾਂ ਕਹੀਏ ਵੀ ਰੋਡ ਵਾਸਤੇ ਆ, ਰੋਡ ਵਾਸਤੇ ਬੀਕਟਿੰਗ ਵੀ ਨਹੀਂ ਆਉਂਦਾ।
ਅੱਛਾ, ਇੱਕ ਗੱਲ ਹੈਗੀ ਆ ਯਾਰ, ਇਧਰਲੀ ਸਾਈਡ ਸਹੀ ਆ।
ਹਾਂ, ਉਹੀ ਤਾਂ ਮੈਂ ਤੇ
ਵੀਰੇ ਇਹ ਟਾਇਰ ਘੁਮਾ ਕੇ ਪਾਇਆ ਮੈਂ, ਕਸਾਈ ਇਧਰਲੀ ਸਾਈਡ ਹੋਈ ਵੀ ਸਾਰੀ ਇਹ ਪਹਿਲਾਂ।
ਪੁੱਠੀ ਸਾਈਡ ਤੋਂ ਘੁਮਾਉਂਦੇ ਤੁਸੀਂ।
ਇਹਨੂੰ ਨਾ ਹੁਣ ਬਾਲਟੀ ਮਾਰਦੀ ਟਾਇਰ ਨੂੰ।
ਇਹ ਸਾਲਾ ਟਰੈਕਟਰ ਵਾਲਾ ਹੀ ਸਿਸਟਮ ਲੱਗਦਾ।
ਉਹ ਪਾਲਟੀ ਮਰਾਤੀ ਸਿੰਧੂ, ਤਾਂ ਹੀ ਤਾਂ ਇਹ ਐਂ ਕਰਨ ਲੱਗਾ, ਡਲਕ ਮਾਰਦਾ ਏ।
ਆਇਆ ਘੁੰਮਦਾ ਉਹਦੇ ਪਰ ਰੋਡ ਪਰ।
ਉਹ ਯਾਰ ਹੁਣ ਆਹ ਪਾਸਾ ਟਾਇਰ ਘੁਮਾ ਕੇ ਐ ਪਾ ਦੀ, ਆਹ ਪਾਸਾ ਥੱਲੇ ਚੱਲ ਜਾਣਾ, ਥੱਲੇ ਵਾਲਾ ਪਾਸਾ ਘੁਮਾਸਾ ਹੁੰਦਾ ਇਹ।
ਹੁਣ ਪਾਇਆ ਜੇ ਤਾਂ ਇਹ
ਜਿਹੜਾ ਆਹ 20 ਕੁ ਦਿਨ ਪਹਿਲਾਂ ਪਾਇਆ ਇਹ ਇੱਧਰ ਤਾਂ ਪਹਿਲਾਂ
ਓਹੋ ਮੇਰੀ ਤਾਂ ਸੁਣ ਲਓ,
ਫਿਰ ਤਾਂ ਸਹੀ ਹੋ ਜਾਣਾ।
ਹੈ ਹੋਇਆ ਨਾ।
ਜਿਹੜੇ ਨਿਆਣੇ ਨਹੀਂ ਟਾਇਰ ਘੁਮਾ ਕੇ ਵਿੱਚ ਤੇ ਐ ਪਾ ਦਿੰਦੇ, ਇਹਨੂੰ ਪੁੱਠਾ ਹੀ ਕਰਕੇ ਪਾਓ।
ਉਹ ਘਸਣਾ ਹੀ ਹੈ, ਜਦ ਤੱਕ ਮੋਟਰਸਾਈਕਲ ਐ ਖੜਾ ਕਰੀ ਜਾਂਦਾ ਪਿੱਛੇ ਬਿਠਾ ਕੇ ਮੈਨੂੰ ਇਹ।
ਬਾਈ ਇਹ ਸਟੰਟ ਵੀ ਕਰਦਾ
ਕੌਣ ਕਰਦਾ ਖੜਾ?
ਤੂੰ ਮੈਨੂੰ ਕਹਿੰਦਾ ਬੈਠੀ ਪਿੱਛੇ ਗੇਰ ਦੇਣਾ ਤੇ ਇੱਕ ਦਿਨ ਐ ਖੜਾ ਕਰਦਾ ਦੇਖੋ ਸਿੱਧਾ।
ਬਾਈ। 15,000 ਤੇ ਤੇਰਾ ਹੋ ਗਿਆ, ਪੈਸੇ ਫੜਾਓ ਮੁੰਡੇ ਨੂੰ।
ਮੋਟਰਸਾਈਕਲ ਕਰ ਲੈ ਜਾਵੜਾ
ਚਾਬੀ ਚਾਬੀ ਚਾਬੀ
ਬੋਣੀ ਦਾ ਟਾਈਮ ਹੈ।
ਇਹਦੇ ਪਾ ਦੋ ਬੋਲਟ ਖੜੇ ਆ, ਇਹਨੂੰ ਤਾਂ ਲੋੜ ਹੀ ਨਹੀਂ।
ਚਾਬੀ ਥੋੜਾ ਕੱਢ ਲੈ ਗਿਆ ਇਹ। ਚਾਬੀ
ਚੋਬੀ ਕੱਟ ਲੇਗਾ ਤਾਂ
ਚਾਬੀ ਕੱਢ ਲਈ ਬਾਈ ਇਹਨੇ, ਚਾਬੀ ਤਾਂ ਇੱਧਰ ਵਾਲੀ ਲੱਗ ਜਾਣੀ ਹੈਗੀ
ਚਾਬੀ ਕੱਢ ਬਿਨਾ ਚਾਬੀ ਕਿਆ ਹੋ ਜਾਣਾ।
ਲੌਂਗ ਦੇ ਪੈਸੇ ਕੱਟ ਕੇ ਦੇ ਦੀ।
ਆ।
ਠੀਕ ਹੈ
ਚੰਗਾ ਬਾਈ, ਵਧਾਈਆਂ, ਲੱਡੂ ਲੁੱਡੂ ਮੰਗਾ ਲੈ।
ਨਾ ਤੂੰ ਪੱਲੀ ਚੱਕੀ ਫਿਰਦਾ ਇੱਧਰ,
ਉਹ ਟਰੈਕਟਰ ਫਸ ਗਿਆ ਸਾਹਿਬ ਜੀ ਤੇਰਾ
ਕੱਢੇ।
ਤੂੰ ਪੱਲੀ ਨਾ ਕੱਢ ਗਿਆ, ਇਹ ਟੋਚਾ ਨਾ ਕੱਢ
ਟੋਚਨ ਇਹ ਚ
ਅੱਛਾ।
ਗਿਆ।
ਕਿਤੇ ਹੁਣ ਦੂਏ।
ਮੈਂ ਕਿਤੇ।